ਸਤਿ ਸ਼੍ਰੀ ਅਕਾਲ, Hamdard tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਫਰਕ ਤਾਂ ਪੈ ਗਿਆ। ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਮੁੱਦਿਆਂ ਤੇ ਚਰਚਾ ਕਰਦੇ ਹਾਂ ਜਿਨ੍ਹਾਂ ਦਾ ਸਰੋਕਾਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਜੁੜਿਆ ਹੁੰਦਾ। ਜੇਕਰ ਅੱਜ ਦੇ ਮੁੱਦੇ ਦੀ ਗੱਲ ਕਰੀਏ ਤਾਂ ਅੱਜ ਦਾ ਮੁੱਦਾ ਕਾਫੀ ਅਹਿਮ ਤੇ ਕਾਫੀ ਸੰਵੇਦਨਸ਼ੀਲ ਹੈ। ਜੇਕਰ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ 26 ਜਨਵਰੀ ਨੂੰ ਜਿੱਥੇ ਭਾਰਤ ਨੇ ਆਪਣਾ 76ਵਾਂ ਗਣਤੰਤਰ ਦਿਵਸ ਮਨਾਇਆ, ਸੰਵਿਧਾਨ ਦੇ ਲਾਗੂ ਹੋਣ ਦਾ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਗਿਆ, ਤਾਂ ਉਸੇ ਦਰਮਿਆਨ ਸ਼ਾਮ ਨੂੰ ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਦੇ ਉੱਤੇ ਲੱਗੇ ਸੰਵਿਧਾਨ ਦੇ ਰਚੇਤਾ ਡਾਕਟਰ BR Ambedkar ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਚੰਦ ਮਿੰਟਾਂ ਬਾਅਦ ਨੌਜਵਾਨ ਨੂੰ ਹਿਰਾਸਤ 'ਚ ਵੀ ਲੈ ਲਿਆ ਜਾਂਦਾ ਹੈ, ਪਰ ਇਸ ਸਭ ਤੋਂ ਬਾਅਦ ਜਿੱਥੇ ਪੰਜਾਬ ਦੇ ਵਿੱਚ ਦਲਿਤ ਭਾਈਚਾਰਾ ਸੜਕਾਂ ਤੇ ਹੈ, ਲਗਾਤਾਰ 3 ਦਿਨ ਤੋਂ ਪੰਜਾਬ ਦੇ ਵਿੱਚ ਵਧੇਰੇ ਜ਼ਿਲ੍ਹੇ ਪੂਰਨ ਤੌਰ ਤੇ ਬੰਦ ਦਿਖਾਈ ਦਿੱਤੇ ਤੇ ਉੱਥੇ ਹੀ ਦੂਸਰੇ ਪਾਸੇ ਸਿਆਸੀ ਪਾਰਟੀਆਂ ਨੂੰ ਸਿਆਸਤ ਕਰਨ ਦਾ ਪੂਰਾ ਮੌਕਾ ਮਿਲ ਗਿਆ। ਜਿੱਥੇ ਇੱਕ ਪਾਸੇ ਕਾਂਗਰਸ ਦੇ ਵੱਲੋਂ ਮੂਰਤੀ ਵਾਲੀ ਥਾਂ ਤੇ ਜਾਇਆ ਗਿਆ ਤੇ ਮੂਰਤੀ ਨੂੰ ਦੁੱਧ ਦੇ ਨਾਲ ਧੋਤਾ ਗਿਆ, ਤੇ ਉੱਥੇ ਹੀ ਹੁਣ ਭਾਜਪਾ ਦੇ ਕੇਂਦਰੀ ਮੰਤਰੀ ਰਾਮਦਾਸ ਪੰਜਾਬ ਆਏ ਨੇ। ਪੰਜਾਬ ਆ ਕੇ ਉਹਨਾਂ ਨੇ ਜਾਇਜ਼ਾ ਲਿਆ ਤੇ ਇਸ ਪੂਰੇ ਮਾਮਲੇ ਦੀ ਜਾਂਚ ਕੇਂਦਰੀ ਏਜੰਸੀਆਂ ਨੂੰ ਦੇਣ ਦੀ ਗੱਲ ਆਖੀ ਹੈ ਤੇ ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਆਗੂਆਂ ਦਾ ਵਫਦ ਗਵਰਨਰ ਨੂੰ ਮਿਲਣ ਜਾਂਦਾ ਹੈ ਤੇ ਗਵਰਨਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਇਸ ਪੂਰੇ ਮਾਮਲੇ ਦੀ ਕੜੀ Amritpal ਸਿੰਘ ਖਾਲਸਾ ਦੇ ਨਾਲ ਜੋੜ ਦਿੱਤੀ ਜਾਂਦੀ ਹੈ ਕਿ Amritpal ਸਿੰਘ ਖਾਲਸਾ ਦੀ ਤਰ੍ਹਾਂ ਇਹ ਨੌਜਵਾਨ ਵੀ ਦੁਬਈ ਜਾਂਦਾ ਹੈ, ਦੁਬਈ ਤੋਂ ਵਾਪਸ ਆਉਂਦਾ ਹੈ। ਦੁਬਈ ਜਾਣ ਲੱਗੇ ਇਹ ਸਿੱਖੀ ਸਰੂਪ ਦੇ ਵਿੱਚ ਨਹੀਂ ਸੀ ਤੇ ਜਦੋਂ ਦੁਬਈ ਤੋਂ ਵਾਪਸ ਆਉਂਦਾ ਹੈ ਸਿੱਖੀ ਸਰੂਪ ਸਾਧਦਾ ਹੈ ਤੇ ਉਸ ਤੋਂ ਬਾਅਦ ਆ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਇੱਕ ਪਾਸੇ ਬੜਾ ਸੰਵੇਦਨਸ਼ੀਲ ਮਾਮਲਾ ਹੈ, ਮਹਾਨ ਸ਼ਖਸੀਅਤ ਦੀ ਮੂਰਤੀ ਦੇ ਨਾਲ ਅਜਿਹੀ ਘਟਨਾ ਵਾਪਰਨੀ, ਖਾਸ ਕਰਕੇ ਉਸ ਦਿਨ ਦੇ ਵਿੱਚ ਜਿਸ ਦਿਨ ਉਹ ਦਿਨ ਹੀ ਉਸ ਪੂਰੇ ਸੰਵਿਧਾਨ ਨੂੰ ਸਮਰਪਿਤ ਹੈ। ਸੋ ਕਿਹੜੀਆਂ ਚਾਲਾਂ ਪੰਜਾਬ ਦੇ ਵਿੱਚ ਚੱਲੀਆਂ ਜਾ ਰਹੀਆਂ ਨੇ ਤੇ ਸਿਆਸੀ ਪਾਰਟੀਆਂ ਇਹ ਕਿਹੋ ਜਿਹੇ ਬਿਆਨਬਾਜ਼ੀਆਂ ਦੇ ਰਹੀਆਂ ਨੇ ਤੇ ਕਿਹੋ ਜਿਹੀ ਸਿਆਸਤ ਪੰਜਾਬ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਸਵਾਲ ਕਰਨਾ ਇਸ ਕਰਕੇ ਵਾਜਬ ਹੋ ਜਾਂਦਾ ਹੈ ਜਿਹੜੇ ਅੱਜ ਮੂਰਤੀ ਦੀ ਦੁੱਧ ਨਾਲ ਉਹਨੂੰ ਧੋ ਰਹੇ ਨੇ ਜਾਂ ਫਿਰ ਮੂਰਤੀ ਨੂੰ ਲੈ ਕੇ ਸਿਆਸਤ ਕਰ ਰਹੇ ਨੇ, ਵੱਡਾ ਸਵਾਲ ਉਹਨਾਂ ਤੇ ਵੀ ਖੜਾ ਹੋ ਜਾਂਦਾ ਕਿ ਕੀ ਉਹ ਆਪ ਇਸ ਸੰਵਿਧਾਨ ਦੀ ਪਾਲਣਾ ਕਰਦੇ ਨੇ। ਸੋ ਇਹ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ 'ਚ ਮੌਜੂਦ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਵਿਵੇਕ ਜੀ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੁੱਦਾ ਬਿਲਕੁਲ ਸੰਵੇਦਨਸ਼ੀਲ ਹੈ। ਪੰਜਾਬ ਦੇ ਵਿੱਚ ਇਸ ਵਕਤ ਸਿਆਸੀ ਮਾਹੌਲ ਇਸ ਦੇ ਨਾਲ ਭਖਿਆ ਪਿਆ ਤੇ ਸਿਆਸਤ ਦੇ ਵਿੱਚ ਵੱਡੇ ਕਹਿ ਲਈਏ ਕੀਰਤੀਮਾਨ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਬਹੁਤ ਸਾਰੀਆਂ ਪਾਰਟੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਵਕਤ ਜਿਸ ਤਰੀਕੇ ਇਸ ਮਸਲੇ ਦੇ ਵਿੱਚ ਸਭ ਤੋਂ ਵੱਧ ਨਿੰਦਣਯੋਗ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਥਿਤੀਆਂ ਇਸ ਵਕਤ ਪੈਦਾ ਹੋਈਆਂ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਵੀ ਨਿੰਦਾ ਕਰਦੇ ਹਾਂ ਇਸ ਤਰੀਕੇ ਦੇ ਨਾਲ ਸੰਵਿਧਾਨ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੀ ਨਿਰਾਦਰ ਜਾਂ ਫਿਰ ਉਹਨਾਂ ਦੀ ਇਸ ਤਰੀਕੇ ਦੇ ਨਾਲ ਨਹੀਂ ਸੀ ਕਰਨੀ ਚਾਹੀਦੀ ਕਿਸੇ ਤਰੀਕੇ ਦੀ ਕੋਈ ਕਾਰਵਾਈ। ਸੰਵਿਧਾਨ ਦੇ ਉੱਥੇ ਜਿਹੜੀ ਮੂਰਤੀ ਬਣੀ ਪਈ ਸੀ ਉਹਨੂੰ ਅੱਗ ਲਾਈ ਗਈ, ਪੈਟਰੋਲ ਉਸ ਦੇ ਉੱਪਰ ਛਿੜਕਿਆ ਗਿਆ। ਬਾਅਦ ਦੇ ਵਿੱਚ ਪੌੜੀਆਂ ਚੜ੍ਹ ਕੇ ਇੱਕ ਵਿਅਕਤੀ ਦੇ ਵੱਲੋਂ, ਆਕਾਸ਼ ਸਿੰਘ ਨਾਮਕ ਉਸ ਨੌਜਵਾਨ ਦੇ ਵੱਲੋਂ ਉਸ ਦੇ ਉੱਪਰ ਚੜ੍ਹ ਕੇ, ਬੁੱਤ ਦੇ ਉੱਪਰ ਚੜ੍ਹ ਕੇ ਹਥੌੜੇ ਦੇ ਨਾਲ ਵਾਰ ਕਰ ਦਿੱਤੇ ਜਾਂਦੇ ਨੇ। ਬਹੁਤ ਨਿੰਦਣਯੋਗ ਘਟਨਾ ਹੈ। ਕਿਸੇ ਵੀ ਤਰੀਕੇ ਦੇ ਨਾਲ ਇਸ ਸਾਰੀ ਘਟਨਾ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਮਿਆਰੀ ਸਜ਼ਾ ਦੇਣੀ ਚਾਹੀਦੀ ਹੈ। ਨਾਲ ਦੀ ਨਾਲ ਵਿਵੇਕ ਜੀ, ਇਸ ਸਾਰੇ ਮਸਲੇ ਦੇ ਉੱਪਰ ਸਿਆਸੀਕਰਨ ਵੀ ਹੋ ਰਿਹਾ ਹੈ। ਜਿਵੇਂ ਤੁਸੀਂ ਦੱਸਿਆ ਕਿ ਦੁੱਧ ਦੇ ਨਾਲ ਮੂਰਤੀ ਧੋਣ ਦੀ ਗੱਲ ਕੀਤੀ ਜਾ ਰਹੀ ਹੈ, ਕੁਝ ਕੇਂਦਰੀ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਪੰਜਾਬ ਦਾ ਰੁਖ ਕੀਤਾ ਗਿਆ, ਪੰਜਾਬ ਨੂੰ ਕੂਚ ਕੀਤਾ ਗਿਆ, ਪੰਜਾਬ ਦੇ ਵਿੱਚ ਆ ਕੇ ਵੱਡੇ ਬਿਆਨ ਉਹਨਾਂ ਨੇ ਦਿੱਤੇ ਕਿ ਕੇਂਦਰੀ ਏਜੰਸੀਆਂ ਦੇ ਕੋਲੋਂ ਜਾਂਚ ਕਰਵਾਈ ਜਾਵੇ। ਭਾਈ ਇਸ ਸਾਰੀ ਚੀਜ਼ ਦੀ ਘੋਖ ਪੜਤਾਲ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਇਹ ਮੁੱਦਾ ਅੱਜ ਹੋਰੇ ਪਾਸੇ ਨੂੰ ਤੁਰਿਆ ਜਾਂਦਾ ਹੈ। ਇਹ ਕਿਹਾ ਜਾ ਰਿਹਾ ਕਿ Amritpal ਸਿੰਘ ਖਾਲਸਾ ਹੋਰਾਂ ਦੇ ਤਰ੍ਹਾਂ ਇਸ ਦੇ ਵੱਲੋਂ ਵੀ ਦੁਬਈ ਤੋਂ ਵਾਪਸ ਆਇਆ ਗਿਆ। ਦੁਬਈ ਪਹਿਲਾਂ ਇਹ ਸਿੱਖੀ ਸਰੂਪ ਦੇ ਵਿੱਚ ਨਹੀਂ ਸੀ, ਇਸ ਦੇ ਵੱਲੋਂ ਦਸਤਾਰ ਨਹੀਂ ਸੀ ਸਜਾਈ ਜਾਂਦੀ, ਇਹ ਦਸਤਾਰ ਇਸ ਦੇ ਵੱਲੋਂ ਸਜਾਈ ਗਈ ਹੈ। ਖਾਸ ਤੌਰ ਦੇ ਉੱਪਰ ਇਹ ਮੋਗਾ ਇਲਾਕੇ ਦੇ ਨਾਲ ਸੰਬੰਧਿਤ ਹੈ, ਧਰਮਕੋਟ ਦੇ ਨਾਲ ਸੰਬੰਧਿਤ ਹੈ ਤੇ ਧਰਮਕੋਟ ਦੇ ਵਿੱਚ, ਮੋਗੇ ਦੇ ਵਿੱਚ ਭਾਈ Amritpal ਸਿੰਘ ਖਾਲਸਾ ਹੋਰਾਂ ਦੀਆਂ ਗਤੀਵਿਧੀਆਂ ਬਹੁਤ ਵੱਡੀਆਂ ਰਹੀਆਂ ਨੇ। ਹੋ ਸਕਦਾ ਇਹ ਵੀ ਕਿਤੇ ਨਾ ਕਿਤੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਾਂ ਫਿਰ ਕਹਿ ਲਈਏ ਸੋਚ ਵਿਚਾਰ ਦੇ ਰੂਪ ਦੇ ਵਿੱਚ ਉਹਨਾਂ ਦੇ ਜ਼ਿਹਨ ਦੇ ਵਿੱਚ ਟੁੰਬਿਆ ਹੋਵੇ। ਮਨੋਰੰਜਨ ਕਾਲੀਆ ਹੋਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਗੱਲ ਕਰੀਏ। ਨਾਲ ਦੀ ਨਾਲ ਇੱਥੇ ਸਿਆਸੀਕਰਨ ਦੇ ਉੱਪਰ ਮੈਂ ਦੁਬਾਰਾ ਮੁੜਦਾ ਹਾਂ। ਸਿਆਸੀਕਰਨ ਇਸ ਮੁੱਦੇ ਦਾ ਹੋ ਰਿਹਾ ਹੈ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਸੈਸ਼ਨ ਦੇ ਦੌਰਾਨ ਅੱਜ ਇਸ ਤਰੀਕੇ ਦੇ ਨਾਲ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ। ਬਿਆਨ ਉਹ ਹੋ ਸਕਦਾ ਹੈ ਕਿ ਉਹਨਾਂ ਦੇ ਵੱਲੋਂ ਇਹ ਸੋਚ ਕੇ ਨਾ ਦਿੱਤਾ ਗਿਆ ਹੋਵੇ ਜਿਵੇਂ ਉਹਨਾਂ ਦੇ ਵੱਲੋਂ ਬਾਅਦ ਵਿੱਚ ਸਪਸ਼ਟੀਕਰਨ ਦਿੱਤਾ ਗਿਆ, ਪਰ ਉਸੇ ਗੱਲ ਦੇ ਉੱਪਰ ਆਉਂਦੇ ਹਾਂ ਕਿ ਉਹਨਾਂ ਨੇ ਬਿਆਨ ਦਿੱਤਾ ਕਿ ਭਾਈ ਜਿੰਨਾ ਵਿਰੋਧੀ ਧਿਰ ਵਾਲੇ ਅੰਬੇਦਕਰ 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 ਕਰਦੇ ਨੇ, ਇੰਨਾ ਜੇਕਰ ਇਹਨਾਂ ਦੇ ਵੱਲੋਂ ਰੱਬ ਦਾ ਨਾਮ ਲੈ ਲਿਆ ਜਾਂਦਾ ਤਾਂ ਫਿਰ ਇਹਨਾਂ ਨੂੰ ਸਵਰਗ ਜਿਹੜਾ ਸੀ ਉਹ ਮਿਲ ਜਾਣਾ ਸੀ, ਮੁਕਤੀ ਮਿਲ ਜਾਣੀ ਸੀ, ਸਵਰਗ ਮਿਲ ਜਾਣਾ ਸੀ।
ਮੁਕਤੀ ਮਿਲ ਜਾਣੀ
ਇਹ ਸਾਰੀ ਚੀਜ਼ ਦੇ ਸਾਹਮਣੇ ਆਉਂਦੇ ਸਾਰੀ ਕਾਂਗਰਸ ਦੇ ਵੱਲੋਂ ਤਾਂ ਭਾਈ ਉੱਥੇ ਨੰਗੇ ਧੜ ਪ੍ਰਦਰਸ਼ਨ ਕਰਨ ਵਾਲੀ ਗੱਲ ਕੀਤੀ ਗਈ। ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਸਥਿਤੀਆਂ ਜਿਹੜੀਆਂ ਨੇ ਉਹ ਪੈਦਾ ਹੋਈਆਂ। ਨਾਲ ਦੀ ਨਾਲ ਜਿੱਥੇ ਆਪਾਂ ਇਸ ਮੁੱਦੇ ਦੇ ਉੱਪਰ ਗੱਲ ਕਰ ਰਹੇ ਹਾਂ, ਉੱਥੇ ਵਿਵੇਕ ਆਪਾਂ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਮੁੱਦੇ ਦੇ ਉੱਪਰ ਸਾਡੇ ਨਾਲ ਸੰਪਰਕ ਤੁਸੀਂ ਕਾਇਮ ਕਰ ਸਕਦੇ ਹੋ। ਕੈਨੇਡਾ ਤੇ ਯੂਐਸ ਦੇ ਵਿੱਚ ਬੈਠੇ ਸਾਡੇ ਜਿਹੜੇ ਦਰਸ਼ਕ ਨੇ ਉਹ ਸਾਡਾ ਦਿੱਤਾ ਗਿਆ 647 366 7777 ਨੰਬਰ ਦੇ ਉੱਪਰ ਫੋਨ ਕਰਕੇ ਸਾਡੇ ਨਾਲ ਜੁੜ ਸਕਦੇ ਨੇ ਤੇ ਇੰਡੀਆ ਦੇ ਵਿੱਚੋਂ ਜਿਹੜੇ ਲੋਕਾਂ ਦੇ ਵੱਲੋਂ, ਜਿਹੜੇ ਦਰਸ਼ਕਾਂ ਦੇ ਵੱਲੋਂ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਿਆ ਗਿਆ, ਉਹ ਵੀ ਸਾਨੂੰ ਫੋਨ ਕਾਲ ਦੇ ਜ਼ਰੀਏ ਸਾਡੇ ਨਾਲ ਸੰਪਰਕ ਕਾਇਮ ਕਰ ਸਕਦੇ ਨੇ, ਰਾਬਤਾ ਕਾਇਮ ਕਰ ਸਕਦੇ ਨੇ ਤੇ ਉਹਨਾਂ ਦੇ ਮਨ ਦੇ ਵਲਵਲੇ ਕੀ ਨੇ ਉਹਨਾਂ ਦੇ ਉੱਪਰ ਵੀ ਆਪਾਂ ਜ਼ਰੂਰ ਵਾਰਤਾ ਕਰਾਂਗੇ, ਗੱਲਬਾਤ ਕਰਾਂਗੇ ਤੇ ਵਿਚਾਰ ਗੋਸ਼ਟੀ ਕਰਾਂਗੇ।
ਹੁਣ ਜਿਸ ਤਰੀਕੇ ਦੇ ਨਾਲ ਅਮਿਤ ਸ਼ਾਹ ਹੋਰਾਂ ਦਾ ਉਹ ਬਿਆਨ ਸੀ, ਅਮਿਤ ਸ਼ਾਹ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਚੱਕ ਫੱਟੇ ਦਿੱਤੇ ਗਏ, ਭਾਈ ਬਹੁਤ ਵੱਡੇ ਪੱਧਰ ਦੇ ਉੱਪਰ ਇਸ ਚੀਜ਼ ਨੂੰ ਪ੍ਰਚਾਰਿਆ ਗਿਆ ਕਿ ਇਸ ਤਰੀਕੇ ਦੇ ਨਾਲ ਬਿਆਨ ਨਹੀਂ ਸੀ ਦੇਣਾ ਚਾਹੀਦਾ, ਇਸ ਤਰੀਕੇ ਦੇ ਨਾਲ ਚੀਜ਼ਾਂ ਜਿਹੜੀਆਂ ਸੀ ਉਹ ਨਹੀਂ ਸੀ ਹੋਣੀਆਂ ਚਾਹੀਦੀਆਂ। ਤੁਹਾਡੇ ਵੱਲੋਂ ਕੱਟੜਪੰਥੀ ਸੋਚ ਦੇ ਨਾਲ ਇਸ ਪਵਿੱਤਰ ਲੋਕ ਸਭਾ ਦੇ ਕਹਿ ਲਈਏ ਕਿ ਅੰਦਰ ਗਲਿਆਰੇ ਦੇ ਅੰਦਰ ਇਹ ਗੱਲ ਕਹੀ ਗਈ ਹੈ। ਅਮਿਤ ਸ਼ਾਹ ਹੋਰਾਂ ਨੂੰ ਮਾਫੀ ਵੀ ਮੰਗਣੀ ਪਈ, ਉਹਦਾ ਸਪਸ਼ਟੀਕਰਨ ਵੀ ਦੇਣਾ ਪਿਆ। ਹੁਣ ਉੱਥੇ ਮੁੱਦਾ ਇੰਨਾ ਲੰਮਾ ਸਮਾਂ ਚੱਲਿਆ ਨਹੀਂ। ਹੁਣ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇੱਕ ਹਫ਼ਤਾ 10 ਦਿਨ ਇਹ ਮੁੱਦਾ ਚੱਲਿਆ, ਵੱਡੇ ਪੱਧਰ ਦੇ ਉੱਪਰ ਕਿਹਾ ਗਿਆ ਕਿ ਅੰਬੇਦਕਰੀ ਸੋਚ ਦੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਦੇ ਵਿਰੋਧ ਦੇ ਵਿੱਚ ਬੀਜੇਪੀ ਹੈ। ਹੁਣ ਇਹ ਮੁੱਦਾ ਚੱਲਿਆ ਨਹੀਂ, ਪੰਜਾਬ ਦੇ ਵਿੱਚ ਝੋਲੀ ਦੇ ਵਿੱਚ ਸਿਆਸਤਦਾਨਾਂ ਦੇ ਮੁੱਦਾ ਆਪ ਆ ਕੇ ਡਿੱਗ ਪਿਆ। ਹੁਣ ਆਪ ਆ ਕੇ ਡਿੱਗਿਆ ਜਾਂ ਫਿਰ ਸੁਟਾਇਆ ਗਿਆ, ਇਹ ਅਜੇ ਤੱਕ ਜਾਂਚ ਦਾ ਵਿਸ਼ਾ ਹੈ। ਪਰ ਇੱਥੇ ਗੱਲ ਕਰਨੀ ਵਾਜਬ ਤਾਂ ਕਰਕੇ ਬਣਦੀ ਹੈ ਕਿਉਂਕਿ ਸਿਆਸੀਕਰਨ ਇਸ ਮੁੱਦੇ ਦਾ, ਇਸ ਮਫਾਦ ਦਾ, ਇਸ ਮਸਲੇ ਦਾ ਜਿਸ ਤਰੀਕੇ ਹੋ ਰਿਹਾ ਹੈ। ਮੈਂ ਹੁਣ ਇੱਥੇ ਕੁਝ ਕੁ ਸਵਾਲ ਜਿਹੜੇ ਨੇ ਇਹਨਾਂ ਨੇਤਾਗਣਾਂ ਨੂੰ ਕਰਨਾ ਚਾਹੁੰਦਾ ਹਾਂ। ਜੇਕਰ ਉਹਨਾਂ ਨੂੰ ਕੋਈ ਇਸ ਦੇ ਵਿੱਚ ਕਮੀ ਖਾਮੀ ਲੱਗੀ ਤਾਂ ਵੀ ਦੱਸ ਸਕਦੇ ਨੇ। ਜੇਕਰ ਇਹਨਾਂ ਨੂੰ ਇਸ ਸਾਰੀ ਚੀਜ਼ ਦੇ ਵਿੱਚ ਜਾਂ ਫਿਰ ਦਰਸ਼ਕਾਂ ਨੂੰ ਵੀ ਇਸ ਚੀਜ਼ ਦੇ ਉੱਪਰ ਕਿੰਤੂ ਲੱਗਾ ਤਾਂ ਉਹ ਵੀ ਕਮੈਂਟ ਸੈਕਸ਼ਨ ਦੇ ਜ਼ਰੀਏ ਜਾਂ ਫਿਰ ਫੋਨ ਕਾਲ ਦੇ ਜ਼ਰੀਏ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਨੇ। ਜਿਨ੍ਹਾਂ ਜਿਨ੍ਹਾਂ ਵੀ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਇਕੱਲੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨਹੀਂ, ਹੋਰਨਾਂ ਦੀ ਵੀ ਜਿੰਨਿਆਂ ਦੀ ਮੂਰਤੀ ਲੱਗੀ ਆ, ਉਹ ਭਾਵੇਂ ਸੰਵਿਧਾਨ ਦੇ ਰਚੇਤਾ ਹੋਣ ਜਾਂ ਫਿਰ ਸਾਡੇ ਧਾਰਮਿਕ ਫਲਸਫਿਆਂ ਦੇ ਉੱਪਰ ਪਹਿਰਾ ਦੇਣ ਵਾਲੇ ਲੋਕ ਹੋਣ, ਉਹਨਾਂ ਦੀ ਮੂਰਤੀ ਦੇ ਉੱਪਰ ਪਈਆਂ ਬਿੱਠਾਂ ਨੂੰ ਦੇਖ ਕੇ ਕਦੇ ਇਹਨਾਂ ਦਾ ਮਨ ਪਸੀਜਿਆ, ਕਦੇ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਰੋਕ ਕੇ ਭਾਈ ਅਸਾਂ ਆਪਣੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਉਤਰ ਕੇ ਉੱਥੇ ਪਾਣੀ ਦੇ ਬਾਲਟੀ ਦੇ ਨਾਲ ਹੀ ਧੋ ਦਈਏ ਤੇ ਹੁਣ ਦੁੱਧ ਦੇ ਨਾਲ ਮੂਰਤੀਆਂ ਧੋਂਦੇ ਫਿਰਦੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਆਦਰ ਸਤਿਕਾਰ ਮਾਣ ਨਹੀਂ ਕਰਨਾ ਚਾਹੀਦਾ, ਪਰ ਇਹ ਅਡੰਬਰ ਜਿਹਾ ਨਾ ਰਚਿਆ ਜਾਵੇ, ਇਸ ਤਰੀਕੇ ਦੇ ਨਾਲ ਨਾ ਕੀਤਾ ਜਾਵੇ ਕਿ ਭਾਈ ਇਹ ਕਾਰਵਾਈ ਹੋਈ ਤਾਂ ਅਸੀਂ ਜਾ ਕੇ ਦੁੱਧ ਦੇ ਨਾਲ ਨਵਾਉਣਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਸੋਚਣ ਵਿਚਾਰਨ ਦਾ ਵਿਸ਼ਾ ਬਣਦੀਆਂ ਨੇ। ਹੁਣ ਜਿਵੇਂ ਤੁਸੀਂ ਵੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਆ ਕਿ ਇਹ ਉਹ ਨੇਤਾਗਣ ਨੇ ਨਾ ਜਿਨ੍ਹਾਂ ਦੇ ਵੱਲੋਂ ਗੱਡੀਆਂ ਦੇ ਉੱਪਰ ਬੈਠ ਕੇ ਚੋਣ ਪ੍ਰਚਾਰ ਕੀਤੇ ਜਾਂਦੇ ਹੁੰਦੇ ਨੇ, ਉਦੋਂ ਵੀ ਇਸੇ ਸੰਵਿਧਾਨ ਦੀਆਂ ਬਹੁਤ ਸਾਰੀਆਂ ਕੈਟਾਗਰੀਜ਼ ਨੇ ਜਾਂ ਫਿਰ ਆਈਪੀਸੀ ਧਾਰਾਵਾਂ ਨੇ ਜਿਨ੍ਹਾਂ ਨੂੰ ਛਿੱਕੇ ਟਾਂਕੇ ਇਹਨਾਂ ਦੇ ਵੱਲੋਂ ਗੱਡੀਆਂ ਦੇ ਉੱਪਰ ਬੈਠਿਆ ਜਾਂਦਾ, ਚੋਣ ਪ੍ਰਚਾਰ ਕੀਤੇ ਜਾਂਦੇ ਨੇ। ਇੱਕ ਇੱਕ ਟਰੱਕ ਦੇ ਉੱਪਰ ਕਿਵੇਂ 100-100 ਬੰਦਾ ਲੱਦਿਆ ਹੁੰਦਾ ਤੇ ਕਈ ਵਾਰੇ ਮੂੰਹ ਦੇ ਮੂੰਹ ਵੀ ਡਿੱਗਦੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੋਚਣ ਵਿਚਾਰਨ ਦਾ ਵਿਸ਼ਾ ਰੂਪ ਅਖਤਿਆਰ ਕਰਦੀਆਂ ਨੇ ਕਿ ਭਾਈ ਇਹ ਸਿਆਸੀਕਰਨ ਹੋ ਕਿਉਂ ਰਿਹਾ? ਕਿ ਵਾਕਿਆ ਹੀ ਭਾਈ Amritpal ਸਿੰਘ ਖਾਲਸਾ ਹੋਰਾਂ ਦੇ ਨਾਲ ਜਿਸ ਤਰੀਕੇ ਇਸ ਵਕਤ ਇਹ ਮੁੱਦਾ ਜੁੜਦਾ ਦਿਖਾਈ ਦੇ ਰਿਹਾ, ਕਿ ਵਾਕਿਆ ਹੀ ਉਹ ਸਾਰੀਆਂ ਪਰਿਸਥਿਤੀਆਂ ਉਸ ਤਰੀਕੇ ਦੇ ਨਾਲ ਨੇ ਜਿਵੇਂ ਕਹੀਆਂ ਜਾ ਰਹੀਆਂ ਨੇ, ਜਾਂ ਫਿਰ ਸਿੱਧੇ ਰੂਪ ਦੇ ਵਿੱਚ ਇੱਕ ਹੁੰਦਾ ਨਹੀਂ ਕਿ ਭਾਈ ਲੜਨਾ ਨਹੀਂ, ਜਿਵੇਂ ਬੱਚੇ ਪਹਿਲਾਂ ਕੂਹਣੀ ਜਿਹੀ ਮੂਹਰੇ ਕਰਕੇ ਲੜਦੇ ਹੁੰਦੇ ਸੀ ਕਿ ਭਾਈ ਮੇਰੇ ਸੱਟ ਨਾ ਲੱਗੇ, ਉਸੇ ਤਰੀਕੇ ਦੇ ਨਾਲ ਇਹ ਮੁੱਦਾ ਹੋਰੇ ਪਾਸੇ ਨੂੰ ਲਿਜਾਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਇਹ ਬੀਜੇਪੀ ਦੇ ਆਗੂਆਂ ਦੇ ਵੱਲੋਂ ਜਾਂ ਫਿਰ ਹੋਰਨਾਂ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ, ਕੇਂਦਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਭਾਈ ਅਸੀਂ ਜਾਂਚ ਕਰ ਰਹੇ ਹਾਂ, ਪਰ ਕੇਂਦਰ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਤਾਂ ਅਰਾਜਕਤਾ ਫੈਲੀ ਹੋਈ ਹੈ, ਪੰਜਾਬ ਦੇ ਵਿੱਚ ਸੁਰੱਖਿਆ ਪ੍ਰਬੰਧ ਉਸ ਤਰੀਕੇ ਦੇ ਨਾਲ ਦਰੁਸਤ ਨਹੀਂ ਨੇ। ਕਾਂਗਰਸ ਕਹਿੰਦੀ ਹੈ ਕਿ ਇਹ ਸਾਰੀ ਸਥਿਤੀ ਦੇ ਵਿੱਚ ਪੰਜਾਬ ਸਰਕਾਰ ਅਸਫਲ ਸਾਬਤ ਹੋਈ, ਸੁਰੱਖਿਆ ਦੇ ਪ੍ਰਬੰਧ ਹੀ ਕੋਈ ਨਹੀਂ ਸੀ, ਮੂਰਤੀ ਦੇ ਲਾਗੇ ਵੀ ਸੁਰੱਖਿਅਤ ਕੋਈ ਢਾਂਚਾ ਚਾਹੀਦਾ ਸੀ। ਨਾਲ ਦੀ ਨਾਲ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਉਹ ਵੀ ਕਹਿੰਦੇ ਫਿਰਦੇ ਨੇ ਕਿ ਭਾਈ ਇਸ ਤਰੀਕੇ ਦੇ ਨਾਲ ਆਦਰ ਸਤਿਕਾਰ ਮਾਣ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ, ਭਾਵਨਾਵਾਂ ਸਾਡੀਆਂ ਜੁੜੀਆਂ ਹੋਈਆਂ ਨੇ। ਪਰ ਇਹ ਸਭ ਦੇ ਦਰਮਿਆਨ ਸਵਾਲ ਉੱਥੇ ਆ ਕੇ ਖੜਾ ਹੁੰਦਾ ਕਿ ਇਹ ਚੀਜ਼ਾਂ ਰੁਕਣਗੀਆਂ ਕਿਸ ਤਰੀਕੇ ਦੇ ਨਾਲ? ਜੇਕਰ ਕਿਸੇ ਦੇ ਵੱਲੋਂ ਇਹ ਕੀਤੀਆਂ ਗਈਆਂ ਨੇ ਤੇ ਇਸ ਕੀਤੀ ਗਈ ਗੱਲ ਵਾਲੇ ਵਿਅਕਤੀ ਨੂੰ ਸਜ਼ਾ ਯਾਫਤਾ ਤਾਂ ਕੀਤਾ ਹੀ ਜਾਣਾ ਚਾਹੀਦਾ, ਮਿਆਰੀ ਸਜ਼ਾ ਦੇਣੀ ਚਾਹੀਦੀ ਹੈ। ਪਰ ਇਹ ਸਭ ਦੇ ਪਿੱਛੇ ਸਿਆਸੀ ਕਰਨ ਜਿਸ ਤਰੀਕੇ ਦੇ ਨਾਲ ਇਸ ਮੁੱਦੇ ਮਫਾਦ ਦਾ ਹੋ ਰਿਹਾ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫਰਕ ਜ਼ਹਿਨ ਰੂਪੀ, ਸੋਚ ਰੂਪੀ ਜਾਂ ਫਿਰ ਕਹਿ ਲਈਏ ਪ੍ਰਭਾਵ ਰੂਪੀ ਪਾ ਰਿਹਾ। ਇਹ ਫਰਕ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਥਿਤੀਆਂ ਆਉਣ ਵਾਲੇ ਸਮੇਂ ਦੇ ਵਿੱਚ ਗੁੰਝਲਦਾਰ ਹੁੰਦੀਆਂ ਜਾ ਰਹੀਆਂ ਨੇ, ਜਿਵੇਂ ਇੱਕ ਦੂਸਰੇ ਦੇ ਨਾਮ ਦੇ ਦਰਮਿਆਨ ਭਾਈ Amritpal ਸਿੰਘ ਖਾਲਸਾ ਹੋਰਾਂ ਦਾ ਨਾਮ ਵੀ ਇਸ ਮੁੱਦੇ ਦੇ ਨਾਲ ਜੁੜ ਗਿਆ।
ਜੀ। ਪਰ ਸੁਖਬੀਰ, ਇੱਥੇ ਵੱਡਾ ਸਵਾਲ ਤਾਂ ਇਹ ਬਣਦਾ ਹੈ ਕਿ ਚਲੋ ਅਸੀਂ ਬਿਲਕੁਲ ਇਸ ਚੀਜ਼ ਦੇ ਜਿਹੜਾ ਪੰਜਾਬ ਦੇ ਵਿੱਚ ਜੋ ਇਹ ਚੱਲ ਰਿਹਾ ਹੈ ਪੂਰੇ ਮਾਮਲੇ ਨੂੰ ਸਿਆਸੀਕਰਨ ਕਰਨਾ, ਜਿਵੇਂ ਅੱਜ ਰਾਮਦਾਸ ਸਾਹਿਬ ਵੀ ਪੰਜਾਬ ਦੇ ਵਿੱਚ ਆਏ, ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਆਏ, ਆ ਕੇ ਉਹਨਾਂ ਨੇ ਪੂਰੀ ਜਗ੍ਹਾ ਦੀ ਸਮੀਖਿਆ ਕੀਤੀ, ਜਾਂਚ ਕੀਤੀ ਹੈ, ਫਿਰ ਨਾਲ ਦੀ ਨਾਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੰਧਿਤ ਕੀਤਾ। ਇਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਕੇਂਦਰੀ ਏਜੰਸੀਆਂ ਨੂੰ ਕਰਨੀ ਚਾਹੀਦੀ ਹੈ, ਪੰਜਾਬ ਦੇ ਜੇਕਰ ਸਰਕਾਰ ਇਸ ਦੀ ਜਾਂਚ ਕਰੇਗੀ ਤਾਂ ਉਸ ਤਰੀਕੇ ਦੀਆਂ ਸਜ਼ਾ ਜਿਹੜੀ ਹੈ ਇਸ ਦੋਸ਼ੀ ਨੂੰ ਨਹੀਂ ਮਿਲ ਸਕਦੀ ਹੈ, ਹਨਾ।
ਜਾਂ ਸੰਤੁਸ਼ਟ ਨਹੀਂ ਹੋਣਗੇ ਉਹ।
ਚਲੋ ਆਪਾਂ ਇਹ ਵੀ ਮੰਨ ਸਕਦੇ ਹਾਂ ਕਿ ਡਾਕਟਰ BR Ambedkar ਦਾ ਮਸਲਾ ਪੰਜਾਬ ਤੋਂ ਪੂਰੇ ਦੇਸ਼ ਦੇ ਨਾਲ ਸੰਬੰਧਿਤ ਹੈ, ਠੀਕ ਹੈ। ਪਰ ਆਪਾਂ ਇਸ ਗੱਲ ਦੇ ਉੱਤੇ ਆਈਏ ਕਿ ਬੀਤੇ ਦਿਨੀ ਪੰਜਾਬ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ, ਜਿਸ ਤਰੀਕੇ ਦਰਬਾਰ ਸਾਹਿਬ ਦੇ ਵਿੱਚ ਨੌਜਵਾਨ ਛਾਲ ਮਾਰ ਕੇ ਪਹੁੰਚ ਗਿਆ, ਹਨਾ, ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੂੰ
ਫਿਰ ਇੱਧਰ ਆਪਾਂ ਆ ਜਾਈਏ, ਜਿਹੜਾ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਜਿਹੜੇ ਪਾਠੀ ਸਿੰਘ ਸੀ ਉਹਦੀ ਕੁੱਟਮਾਰ ਕੀਤੀ ਗਈ ਹੈ ਚੱਲਦੇ ਪ੍ਰੋਗਰਾਮ ਦੇ ਵਿੱਚ, ਜਦੋਂ ਪਾਠ ਦਾ ਚੱਲ ਹੀ ਰਿਹਾ ਸੀਗਾ।
ਹੂੰ
ਸੋ ਇਹ ਸਭ ਦੇ ਬਾਅਦ ਕੀ ਜਿਸ ਤਰੀਕੇ ਪੁਲਿਸ ਦੀਆਂ ਵੀ ਕਾਰਵਾਈਆਂ ਨੇ ਕਿ ਭਾਈ ਇਹ ਮੰਦਬੁੱਧੀ ਹੈ, ਮਾਨਸਿਕ ਤੌਰ ਤੇ ਠੀਕ ਨਹੀਂ। ਪਹਿਲੀ ਗੱਲ ਤਾਂ ਵੱਡਾ ਸਵਾਲ ਇਹ ਹੈ ਕਿ ਮੋਗੇ ਤੋਂ ਅੰਮ੍ਰਿਤਸਰ ਤੱਕ ਪਹੁੰਚ ਗਏ, ਮਾਨਸਿਕ ਤੌਰ ਤੇ ਠੀਕ ਨਹੀਂ ਤਾਂ ਫਿਰ ਰਾਸਤੇ ਦੇ ਵਿੱਚ ਕਿਹਦੇ ਜੁੰਡੇ ਪੱਟ ਤੇ ਕਿਹਦਾ ਬੂਟ ਖੋਹ ਕੇ ਲੈ ਕੇ ਭੱਜ ਗਏ ਜੀ, ਕੋਈ ਘਟਨਾ ਨਹੀਂ ਸਮਝ ਆਈ।
ਹੂੰ
ਤੇ ਜੇ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤੇ ਬੰਦੇ ਨੂੰ ਇੰਨਾ ਪਤਾ ਹੈ ਕਿ ਹਾਂ ਭਾਈ ਪੈਟਰੋਲ ਸੁੱਟ ਕੇ ਮੈਂ ਅੱਗ ਲਾਣੀ ਹੈ, ਤੇ ਮੌਕਾ ਦੇਖਿਆ ਗਿਆ ਕਿ ਪੌੜੀ ਲੱਗੀ ਹੈ, ਕਿਉਂਕਿ ਨਾਰਮਲੀ ਜਿਹੜਾ ਇਹ ਮੂਰਤੀ ਹੈ ਇੱਥੇ ਪੌੜੀ ਨਹੀਂ ਹੁੰਦੀ, ਕਿਉਂਕਿ ਉਸ ਦਿਨ 26 ਜਨਵਰੀ ਦਾ ਪ੍ਰੋਗਰਾਮ ਸੀ।
ਹੂੰ ਹੂੰ
ਸਿਆਸਤਦਾਨਾਂ ਨੇ ਜਿਵੇਂ ਤੁਸੀਂ ਵੀ ਕਿਹਾ ਕਿ ਉਹ ਲੰਘਦੇ ਵੜਦੇ ਕਦੀ ਪੁੱਛ ਪੜਤਾਲ ਕੀਤੀ ਨਹੀਂ ਜਾਣੀ, ਤੇ ਉਸ ਦਿਨ ਪਹੁੰਚਣਾ ਹੁੰਦਾ ਹੈ ਨਾ, ਫਿਰ ਫੋਟੋਆਂ ਵੀ ਖਿਚਾਣੀਆਂ ਹੁੰਦੀਆਂ ਨੇ ਚਾਰ ਮੀਡੀਆ ਵਾਲੇ ਬੁਲਾ ਕੇ ਕਿ ਭਾਈ ਆਹ ਦੇਖੋ ਜੀ ਅਸੀਂ, ਫਿਰ ਉਹ ਖਬਰ ਲੱਗਣੀ ਵੀ ਹੁੰਦੀ ਹੈ ਦੂਸਰੇ ਦਿਨ, ਉਹ ਫਲਾਨੀ ਪਾਰਟੀ ਕੇ ਫਲਾਨੇ ਸੰਸਦ ਨੇ ਜਾ ਕੇ ਪੁਸ਼ਪ ਅਰਪਿਤ ਕੀਏ, ਫੁੱਲ ਭੇਂਟ ਕੀਤੇ, ਹਨਾ।
ਫੁੱਲ ਭੇਂਟ ਕੀਤੇ।
ਸੋ ਇਹ ਸਭ ਚੀਜ਼ਾਂ ਚੱਲਦੀਆਂ ਨੇ, ਪਰ ਇਹ ਸਭ ਦੇ ਦਰਮਿਆਨ ਸਵਾਲ ਇਹ ਹੈ ਕਿ ਜਿਵੇਂ ਅਸੀਂ ਬੇਅਦਬੀਆਂ ਦਾ ਵੀ ਇਨਸਾਫ ਮੰਗਦੇ ਹਾਂ, ਜਿਵੇਂ ਬੇਅਦਬੀਆਂ ਦੇ ਦੋਸ਼ੀ ਅੱਜ ਤੱਕ ਪਤਾ ਨਹੀਂ ਲੱਗੇ, ਆਪਾਂ ਇਹ ਮੰਨ ਕੇ ਚੱਲੀਏ ਕਿ ਨੌਜਵਾਨ ਇਹਦੀ ਮਾਨਸਿਕ ਤੌਰ ਦੇ ਉੱਤੇ ਉਪਜ ਸੀਗੀ ਇਹ ਪੂਰਾ ਘਟਨਾਕ੍ਰਮ ਕਰਨਾ, ਜਾਂ ਇਹਨੂੰ ਮਾਈਂਡ ਵਾਸ਼ ਕਰਕੇ ਕਿਸੇ ਨੇ ਭੇਜਿਆ।
ਹੂੰ
ਕੀ ਇਹਦੀ ਜਾਂਚ ਦੇ ਵਿੱਚ ਪਤਾ ਲੱਗੇਗਾ, ਸੱਚ ਸਾਹਮਣੇ ਆਏਗਾ ਕਿ ਭਾਈ ਇਸ ਪੂਰੇ ਸਿਨੈਰੀਓ ਦੇ ਪਿੱਛੇ ਹੱਥ ਹੈ ਕਿਹਦਾ?
ਹੂੰ ਹੂੰ
ਕਿਉਂਕਿ ਪੰਜਾਬ ਦੀ ਸਥਿਤੀ ਇਸ ਵੇਲੇ ਤੇ ਮੰਨੋ ਕਿ ਨਾ ਮੰਨੋ ਪਰ ਡਾਵਾਂਡੋਲ ਪੂਰੀ ਹੈ। ਜਿਸ ਤਰੀਕੇ ਦੇ ਨਾਲ ਥਾਣਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਆਹ ਪੂਰੀ ਘਟਨਾ ਵਾਪਰੀ ਹੈ, ਸੋ ਇਹਦੇ ਨਾਲ ਸਵਾਲ ਉੱਠਦੇ ਤਾਂ ਵਾਜਬ ਨੇ। ਤੇ ਹੁਣ ਵੱਡਾ ਸਵਾਲ ਇੱਥੇ ਇਹ ਵੀ ਉੱਠ ਰਿਹਾ ਹੈ ਕਿ ਪਹਿਲਾਂ ਪਟਾਕੇ ਦਾ ਜ਼ਿਕਰ ਕਰਤਾ, ਫਿਰ ਇਹ ਕਹਤਾ ਟਾਇਰ ਫਟ ਗਿਆ, ਕਿਤੇ ਇਹ ਵੀ ਕਹਿ ਦੇਣ ਕਿ ਭਾਈ ਇਹ ਤਾਂ ਮਾਨਸਿਕ ਤੌਰ ਤੇ ਠੀਕ ਨਹੀਂ ਸੀਗਾ, ਉੱਥੇ ਕਿਤੇ ਇਹਨੂੰ ਪੈਟਰੋਲ ਦੀ ਬੋਤਲ ਲੱਭ ਗਈ ਤੇ ਉਧਰੋਂ ਸਾਹਮਣੇ ਇਹਨੂੰ ਮੂਰਤੀ ਦੇਖ ਗਈ ਤੇ ਚੜ੍ਹ ਗਿਆ ਤੇ ਹਥੌੜਾ ਪਿਆ ਹੀ ਸੀ, ਇਹਨੇ ਸੋਚਿਆ ਜੀ ਮੈਂ ਕੰਮ ਹੀ ਕਰ ਲਾਂ, ਕਿਤੇ ਇਹ ਗੱਲਾਂ ਨਾ ਬਾਅਦ ਚ ਨਿਕਲਣ।
ਹੂੰ ਹੂੰ ਜੀ ਬਿਲਕੁਲ, ਇਹ ਸਾਰੀ ਸਥਿਤੀ ਕਿਤੇ ਨਾ ਕਿਤੇ ਜ਼ਰੂਰ ਵੱਡੇ ਸਵਾਲਾਂ ਦਾ ਰੂਪ ਧਾਰਨ ਕਰ ਰਹੀ ਹੈ। ਨਾਲ ਦੀ ਨਾਲ ਵਿਵੇਕ, ਇੱਥੇ ਇੱਕ ਚੀਜ਼ ਸਮਝਣੀ ਪੈਣੀ ਹੈ, ਉਹਦੀ ਵੇਸ਼ਭੂਸ਼ਾ ਦੇ ਉੱਪਰ ਜੇਕਰ ਧਿਆਨ ਕੇਂਦਰਿਤ ਕਰੀਏ, ਤਸਵੀਰਾਂ ਵੀ ਆਪਾਂ ਨਾਲ ਦੀ ਨਾਲ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜੇਕਰ ਉਸ ਆਕਾਸ਼ ਸਿੰਘ ਨਾਮਕ ਦੇ ਲੀੜੇ ਕੱਪੜੇ ਦੇ ਉੱਪਰ ਧਿਆਨ ਕੇਂਦਰਿਤ ਕੀਤਾ ਜਾਵੇ, ਉਸ ਦੇ ਪਹਿਨਣ ਬਣਤਰ ਦੇ ਉੱਪਰ ਧਿਆਨ ਜਿਹੜਾ ਕੇਂਦਰਿਤ ਕੀਤਾ ਜਾਵੇ, ਤਾਂ ਉਸ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਪਹੁੰਚਿਆ ਗਿਆ। ਹਾਲਾਂਕਿ ਹਾਵ ਭਾਵ ਜਿਹੜੇ ਕਿਸੇ ਦੇ ਨੇ ਚਿਹਰੇ ਦੇ ਉੱਪਰ ਕਿਸ ਤਰੀਕੇ ਦੇ ਨਾਲ ਹੁੰਦੇ ਨੇ, ਹੋਣਗੇ ਜਾਂ ਫਿਰ ਹੋ ਸਕਦੇ ਨੇ, ਇਹ ਚੀਜ਼ ਦੇ ਵਿੱਚ ਨਹੀਂ ਜਾਂਦੇ, ਪਰ ਉਸ ਵਕਤ ਸਥਿਤੀਆਂ ਜਿਹੜੀਆਂ ਸੀ ਉਸ ਦੇ ਵੱਲੋਂ ਆਪਣੇ ਪੱਖ ਦੇ ਵਿੱਚ ਇਹ ਗੱਲਾਂ ਕਹਿਣਾ ਕਿ ਭਾਈ ਮੈਨੂੰ ਮਾਰੋ ਨਾ ਜਾਂ ਫਿਰ ਮੇਰੇ ਨਾਲ ਗੱਲ ਦੇ ਜ਼ਰੀਏ ਤੁਸੀਂ ਗੱਲ ਕਰ ਸਕਦੇ ਹੋ, ਕਿਉਂਕਿ ਅਜੇ ਤੱਕ ਨਾ ਤਾਂ ਉਹਦਾ ਕੋਈ ਬਿਆਨ ਸਾਹਮਣੇ ਆਇਆ ਹੈ, ਨਾ ਹੀ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਫੜਿਆ ਗਿਆ ਉਹਨਾਂ ਲੋਕਾਂ ਦੇ ਕੋਲੋਂ ਵੀ ਪੁੱਛ ਪ੍ਰਤੀਤ ਹੋਣੀ ਚਾਹੀਦੀ ਹੈ ਇਸ ਮਸਲੇ ਦੀ, ਕਿਉਂਕਿ ਜਦੋਂ ਉਹ ਚੜ੍ਹਿਆ ਉੱਥੇ ਆਸੇ-ਪਾਸੇ ਦੇ ਸੀਸੀਟੀਵੀ ਕੈਮਰਿਆਂ ਦੀ ਵੀਡੀਓਜ਼ ਤਾਂ ਇੱਕ ਇੱਕ ਕਰਕੇ ਸਾਹਮਣੇ ਆਉਣ ਲੱਗ ਪਈ ਹੈ, ਪਰ ਵੀਡੀਓ ਦੇ ਵਿੱਚ ਵੀ ਦਿਖਾੜੀ ਤਾਂ ਉਹੀ ਦੇ ਰਿਹਾ।
ਹੂੰ ਹੂੰ ਹੂੰ
ਉਹ ਆਉਂਦਾ ਹੈ, ਹੱਥ ਦੇ ਵਿੱਚ ਪੈਟਰੋਲ ਵਾਲੀ ਬੋਤਲ ਹੁੰਦੀ ਹੈ, ਉਹਦੇ ਵੱਲੋਂ ਤੇਲ ਦਾ ਛਿੜਕਾਅ ਜਿਹੜਾ ਕੀਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਅੱਗ ਲਗਾ ਦਿੱਤੀ ਜਾਂਦੀ ਹੈ। ਭੱਜ ਕੇ ਉਹ ਪੌੜੀ ਥਾਣੀ ਉੱਪਰ ਚੜ੍ਹਦਾ ਹੈ ਤੇ ਸਿਰ ਦੇ ਲਾਗੇ ਉਸ ਦੇ ਵੱਲੋਂ ਵਾਰ ਇੱਕ ਤੋਂ ਬਾਅਦ ਇੱਕ ਕੀਤਾ ਜਾਂਦਾ ਹੈ ਹਥੌੜੇ ਦੇ ਨਾਲ।
ਅੱਠ ਅੱਠ ਹਥੌੜੇ ਮਾਰੇ ਜਾਂਦੇ ਨੇ ਚੰਦ ਸੈਕਿੰਡਾਂ 'ਚ।
ਬਿਲਕੁਲ ਹਾਂ, 14 ਸੈਕਿੰਡਾਂ ਦੇ ਵਿੱਚ 8 ਹਥੌੜੇ ਜਿਹੜੇ ਮਾਰੇ ਜਾਂਦੇ ਨੇ, ਉਹ ਕਿਤੇ ਨਾ ਕਿਤੇ ਤਿਰਸਕਾਰ ਤਾਂ ਬਹੁਤ ਵੱਡੇ ਪੱਧਰ ਦੇ ਉੱਪਰ ਹੋਇਆ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈ। ਪਰ ਇਹ ਸਾਰੀਆਂ ਸਥਿਤੀਆਂ ਦੇ ਦਰਮਿਆਨ ਤੁਹਾਡੀ ਗੱਲ ਕਹਿਣਾ ਵੀ ਵਾਜਬ ਹੈ ਕਿ ਜਿਵੇਂ ਬੇਅਦਬੀ ਦੇ ਕੇਸਾਂ ਦੇ ਵਿੱਚ ਇਹ ਕਹਿ ਕੇ ਛੁਟਕਾਰਾ ਆਪਣਾ ਕਰਵਾ ਲਿਆ ਗਿਆ ਜਾਂ ਕਰ ਲਿਆ ਗਿਆ ਕਿ ਭਾਈ ਇਹ ਤਾਂ ਮੰਦਬੁੱਧੀ ਸੀ, ਇਹਨਾਂ ਨੂੰ ਪਤਾ ਕੁਝ ਨਹੀਂ ਲੱਗਾ, ਇਹ ਤਾਂ ਉੱਥੋਂ ਤੁਰੇ ਹੋਏ ਸੀ, ਤੁਰ ਫਿਰ ਕੇ ਇੱਧਰਲੇ ਪਾਸੇ ਨੂੰ ਆ ਗਏ, ਪਰ ਇਹ ਸੋਚੀ ਸਮਝੀ ਸਾਜ਼ਿਸ਼ ਹੈ, ਇਸ ਦੇ ਪਿੱਛੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਤਾਂ ਹੈ। ਹਾਂ, ਇਹ ਵੀ ਹੋ ਸਕਦਾ ਕਿ ਨਿੱਜੀ ਤੌਰ ਦੇ ਉੱਪਰ ਉਹਨੂੰ ਚੰਗਾ ਨਾ ਲੱਗਾ ਹੋਵੇ, ਜਾਂ ਫਿਰ ਕਈ ਲੋਕ ਹੁੰਦੇ ਨੇ ਕਿ ਟੋਬੇ ਦੇ ਖੜੇ ਪਾਣੀ ਦੇ ਵਿੱਚ ਊਂ ਹੀ ਰੋੜਾ ਮਾਰ ਦੇਣਾ ਕਿ ਕੁਝ ਨਹੀਂ ਹੁੰਦਾ ਭਾਈ, ਮਾੜਾ ਜਿਹਾ ਰੌਲਾ ਹੀ ਪਵਾ ਦਈਏ, ਉਹ ਸਾਰੀਆਂ ਸਥਿਤੀਆਂ ਦੇ ਵਿੱਚ ਵੀ ਹੋ ਸਕਦਾ।
ਹੂੰ
ਪਰ ਜਾਂਚ ਦਾ ਵਿਸ਼ਾ ਹੈ, ਜਿਨ੍ਹਾਂ ਲੋਕਾਂ ਦੇ ਵੱਲੋਂ ਫੜਿਆ ਗਿਆ, ਉਸ ਨੂੰ ਕਾਬੂ ਕੀਤਾ ਗਿਆ, ਉਹਨਾਂ ਲੋਕਾਂ ਦੇ ਕੋਲੋਂ ਵੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨੂੰ ਵੀ ਪੁੱਛਣਾ ਚਾਹੀਦਾ ਕਿ ਇਸ ਦੇ ਵੱਲੋਂ ਜਦੋਂ ਪੌੜੀਆਂ ਤੋਂ ਥੱਲੇ ਉਤਰਿਆ ਗਿਆ ਜਾਂ ਫਿਰ ਇਹਨੂੰ ਉਤਾਰਿਆ ਗਿਆ ਜਾਂ ਫਿਰ ਇਹਨੂੰ ਫੜਿਆ ਗਿਆ, ਉਸ ਵਕਤ ਇਹਦੇ ਵੱਲੋਂ ਕਿਹਾ ਕੀ ਜਾ ਰਿਹਾ ਸੀ, ਕਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਆਪਣੇ ਪੱਖ ਦੀ ਗੱਲ ਕੀਤੀ ਜਾ ਰਹੀ ਸੀ, ਆਪਣੇ ਪੱਖ ਦੀ ਗੱਲ ਕੀਤੀ ਜਾ ਰਹੀ ਸੀ ਜਾਂ ਫਿਰ ਇਹਦੇ ਵੱਲੋਂ ਆਪਣੇ ਸਟੈਂਡ ਦੇ ਉੱਪਰ ਸਪਸ਼ਟ ਰਿਹਾ ਜਾ ਰਿਹਾ ਸੀ ਕਿ ਕਿਉਂ ਇਹਦੇ ਵੱਲੋਂ ਐਸੀ ਗਲਤੀ ਜਾਂ ਫਿਰ ਗੁਸਤਾਖੀ ਜਿਹੜੀ ਆ ਉਹ ਕੀਤੀ ਗਈ ਹੈ। ਹਾਲਾਂਕਿ ਉਹਦੇ ਮਨ ਦੇ ਵਿੱਚ ਕੀ ਸੀ, ਮਨ ਤਾਂ ਪੜ੍ਹਨ ਵਾਲੇ ਅਸੀਂ ਵੀ ਨਹੀਂ, ਮਨ ਪੜ੍ਹਨ ਵਾਲੀ ਪੁਲਿਸ ਵੀ ਨਹੀਂ, ਪਰ ਘੋਖ ਪੜਤਾਲ ਤਾਂ ਕਰ ਸਕਦੀ ਹੈ, ਘੋਖ ਪੜਤਾਲ ਹੋਣੀ ਚਾਹੀਦੀ ਹੈ। ਸਾਨੂੰ ਆਪਣੇ ਪੰਜਾਬ ਪੁਲਿਸ ਦੇ ਉੱਤੇ ਪੂਰਾ ਯਕੀਨ ਹੈ, ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਕਾਰਵਾਈਆਂ ਹੋਈਆਂ ਯਕੀਨ ਡਾਵਾਂਡੋਲ ਜ਼ਰੂਰ ਹੈ, ਪਰ ਟਾਇਰ ਫਟਣ ਦੀਆਂ ਘਟਨਾਵਾਂ ਨੂੰ ਜਿਸ ਤਰੀਕੇ ਦੇ ਨਾਲ ਆਲਾ ਅਧਿਕਾਰੀ ਕਹਿ ਦਿੰਦੇ ਨੇ ਕਿ ਭਾਈ ਇੱਥੇ ਕੁਝ ਵੀ ਨਹੀਂ ਹੋਇਆ, ਟਾਇਰ ਫਟ ਗਿਆ, ਜਿਸ ਤਰੀਕੇ ਦੇ ਨਾਲ ਰੈਡੀਏਟਰ ਫਟਣ ਦੀਆਂ ਗੱਲਾਂ ਹੋਈਆਂ, ਜ਼ਰੂਰ ਸ਼ੱਕ ਤੇ ਸ਼ੰਕਾ ਤਾਂ ਪੈਦਾ ਹੁੰਦੀ ਹੈ, ਪਰ ਫਿਰ ਵੀ ਯਕੀਨ ਜਤਾਉਣਾ ਬਣਦਾ ਹੈ। ਪੰਜਾਬ ਪੁਲਿਸ ਸਕਸ਼ਮ ਹੈ, ਪੰਜਾਬ ਪੁਲਿਸ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ।
ਸੁਖਬੀਰ, ਮੈਨੂੰ ਲੱਗਦਾ ਹੈ ਕਿ ਮਸਲਾ ਇਹ ਸੰਵੇਦਨਸ਼ੀਲ ਇੰਨਾ ਬਣਨਾ ਨਹੀਂ ਸੀਗਾ ਜੇ ਨਾਰਮਲ ਦਿਨਾਂ ਤੇ ਦੇਖੀਏ।
ਹਾਂ,
ਹੁਣ ਇਹਦੇ ਪਿੱਛੇ ਦੋ ਤਿੰਨ ਮੰਤਵ ਨੇ, ਮੈਂ ਇੱਕ ਇੱਕ ਕਰਕੇ ਤੁਹਾਡੇ ਤੋਂ ਵੀ ਜਾਣਕਾਰੀ ਲੈਣਾ ਚਾਹੂੰਗਾ। ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਆਪਣੀ ਕੀਮਤੀ ਸੁਝਾਅ ਜਿਹੜੇ ਨੇ ਸਾਂਝੇ ਕਰਿਓ ਕਿ ਤੁਸੀਂ ਇਸ ਬਾਬਤ ਕੀ ਸੋਚਦੇ ਹੋ।
ਹੂੰ
ਦੇਖੋ, ਪਹਿਲੀ ਗੱਲ ਤਾਂ ਉਹ ਹੈਰੀਟੇਜ ਸਟਰੀਟ ਹੈ, ਜਿੱਥੇ ਦਿਨ ਦਾ ਫੁੱਟਫਾਲ ਅਸੀਂ ਮੰਨ ਕੇ ਚੱਲੀਏ ਕਿ 1,500-2,000 ਲੋਕਾਂ ਦੇ ਜਾਂ ਫਿਰ ਲੱਖ ਲੋਕਾਂ ਦੇ, ਲੱਖਾਂ ਲੋਕਾਂ ਦੇ ਉੱਥੇ ਫੁੱਟਫਾਲ ਹੈ, ਕਿਉਂਕਿ ਬਹੁਤ ਬਿਜ਼ੀ ਸਟਰੀਟ ਹੈ।
ਹੂੰ ਹੂੰ ਹੂੰ
ਬਹੁਤ ਉੱਥੇ ਦਰਬਾਰ ਸਾਹਿਬ ਵੀ ਹਨਾ ਜਾਂਦਾ ਉਹ ਰਸਤਾ, ਫਿਰ ਵਾਹਗਾ ਬਾਰਡਰ ਨੂੰ ਵੀ ਉੱਧਰੋਂ ਹੀ ਰਸਤਾ ਜਾਂਦਾ ਹੈ। ਸੋ ਇਸ ਕਰਕੇ ਇਹ ਤਾਂ ਕਹਿ ਸਕਦੇ ਹਾਂ ਕਿ ਆਮਦ ਉੱਥੇ ਆਮ ਜਨਤਾ ਦੀ ਬਹੁਤ ਹੈ।
ਹੂੰ
ਜੇ ਆਮਦ ਹੈ ਤਾਂ ਫਿਰ ਉੱਥੇ ਸਿਕਿਉਰਿਟੀ ਵੀ ਹੋਏਗੀ, ਕਿਉਂਕਿ ਗੁਰੂ ਨਗਰੀ ਹੈ, ਚੰਦ ਮਿੰਟਾਂ ਦੀ ਦੂਰੀ ਦੇ ਉੱਤੇ ਵਾਹਗਾ ਬਾਰਡਰ ਹੈ, ਚੰਦ ਮਿੰਟਾਂ ਦੀ ਦੂਰੀ ਦੇ ਉੱਤੇ ਉੱਥੇ ਜਲਿਆਂਵਾਲਾ ਬਾਗ ਹੈ, ਚੰਦ ਮਿੰਟਾਂ ਦੀ ਦੂਰੀ ਦੇ ਉੱਤੇ, ਕਦਮਾਂ ਦੀ ਦੂਰੀ ਦੇ ਉੱਤੇ ਉੱਥੇ ਸ਼੍ਰੀ ਦਰਬਾਰ ਸਾਹਿਬ ਹੈ।
ਹੂੰ
ਇਹ ਸਭ ਤੋਂ ਬਾਅਦ ਮੈਂ ਸਿਕਿਉਰਿਟੀ ਦੀ ਵੀ ਗੱਲ ਜੇ ਸਾਈਡ ਤੇ ਕਰਦਾ, ਸਭ ਤੋਂ ਬੜੀ ਗੱਲ 26 ਜਨਵਰੀ ਨੂੰ ਤੁਸੀਂ ਵੀ ਘਰੋਂ ਬਾਹਰ ਨਿਕਲੇ ਹੋਵੋਗੇ, 26 ਜਨਵਰੀ ਨੂੰ ਮੈਂ ਵੀ ਦਫ਼ਤਰ ਆਇਆ ਸੀ।
ਹੂੰ ਹੂੰ ਹਾਂ ਹੂੰ
ਕਿਹੜਾ ਗਲੀ, ਕਿਹੜਾ ਮੁਹੱਲਾ, ਕਿਹੜਾ ਚੌਂਕ, ਕਿਹੜਾ ਮੋੜ ਜਿੱਥੇ ਤੁਹਾਨੂੰ ਪੁਲਿਸ ਮੁਲਾਜ਼ਮ ਖੜਾ ਨਾ ਦਿਖਿਆ ਹੋਵੇ?
ਹੂੰ ਬਿਲਕੁਲ।
ਖੜੇ ਸੀ ਨਾ? ਤੇ ਉਹ ਖੜੇ ਵੀ ਫਿਰ ਸ਼ਾਮ ਤੱਕ ਹੁੰਦੇ ਕਿ ਭਾਈ ਕੋਈ ਇੱਥੇ ਸ਼ਰਾਰਤ ਨਾ ਕਰ ਜੇ, ਕੋਈ ਕਿਤੇ ਠੇਕੇ ਵੱਲ ਨੂੰ ਨਾ ਤੁਰ ਪਏ, ਅੱਜ ਤਾਂ ਡਰਾਈ ਡੇ ਹੈ, 5 ਵਜੇ ਤੋਂ ਬਾਅਦ ਆਹ ਸਿਸਟਮ ਚੱਲਦਾ ਹੈ।
ਹੂੰ ਹੂੰ
ਤੇ ਇਹ ਘਟਨਾ 5 ਵਜੇ ਤੋਂ ਪਹਿਲਾਂ ਵਾਪਰੀ ਹੈ, ਇਹ ਵੀ ਸਾਨੂੰ ਨਾਲ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਇੱਕ ਐਡਾ ਅਟੈਂਟਿਵ ਦਿਨ ਹੋਵੇ ਜਿਸ ਦਿਨ ਪੁਲਿਸ ਵੀ ਪੂਰੀ ਅਲਰਟ ਦੇ ਉੱਤੇ ਹੈ, ਤੇ ਉਸ ਸਮੇਂ ਦੇ ਦਰਮਿਆਨ ਆਹ ਘਟਨਾ ਵਾਪਰਨੀ ਕਿਤੇ ਨਾ ਕਿਤੇ ਵੱਡਾ ਸਵਾਲ ਜ਼ਰੂਰ ਸੁਰੱਖਿਆ ਦੇ ਉੱਤੇ ਵੀ ਖੜਾ ਕਰਦਾ ਹੈ।
ਹੂੰ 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 ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਅਟੈਂਟਿਵ ਦਿਨ ਸੀ, ਉਸ ਦਿਨ ਪੁਲਿਸ ਵੀ ਪੂਰੀ ਅਟੈਂਟਿਵ ਸੀ ਤੇ ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਖਬਰਾਂ ਚੱਲ ਰਹੀਆਂ ਸੀ ਕਿ ਪੰਜਾਬ ਪੁਲਿਸ ਰੈੱਡ ਅਲਰਟ ਦੇ ਉੱਪਰ ਹੈ। ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਵੱਡੇ ਜਿੱਥੇ ਫਲੈਗ ਮਾਰਚ ਕੀਤੇ ਜਾ ਰਹੇ ਨੇ, ਉੱਥੇ ਪੰਜਾਬ ਦੇ ਡੀਜੀਪੀ ਖੁਦ ਮੁਖਤਿਆਰ ਹੋ ਕੇ ਬਹੁਤ ਵੱਡੀਆਂ ਮੀਟਿੰਗਾਂ ਜਿਹੜੀਆਂ ਨੇ ਉਹਨਾਂ ਨੂੰ ਸੰਬੋਧਨ ਕਰ ਰਹੇ ਨੇ ਤੇ ਮੀਟਿੰਗਾਂ ਦੇ ਵਿੱਚ ਇਹ ਫੈਸਲੇ ਲਏ ਜਾ ਰਹੇ ਨੇ ਕਿ ਰੀਣ ਵੀ ਕੂਚ ਨਹੀਂ ਛੱਡੀ ਜਾਣੀ। ਹੁਣ ਇਹ ਰੀਣ ਸੀ, ਇਹ ਰੀਣ ਤੋਂ ਵੀ ਘੱਟ ਸੀ ਜਾਂ ਫਿਰ ਰੀਣ ਤੇ ਘੱਟ ਤੋਂ ਵੀ ਘੱਟ ਸੀ, ਤਾਂ ਪਤਾ ਨਹੀਂ ਲੱਗਾ, ਇਹ ਜ਼ਰੂਰ ਜਾਂਚ ਦਾ ਵਿਸ਼ਾ ਹੈ। ਪਰ ਨਾਲ ਦੀ ਨਾਲ ਜਿਵੇਂ ਤੁਸੀਂ ਸੁਰੱਖਿਆ ਦੀ ਗੱਲ ਕੀਤੀ ਹੈ, ਜਿਹੜੀ ਉਹ ਮਿੰਟ ਕੁ ਦੇ ਵਿੱਚ ਗੇਮ ਹੋਈ ਹੈ, ਮਿੰਟ, 1.5 ਮਿੰਟ, 2 ਮਿੰਟ, ਉਸ 2 ਕੁ ਮਿੰਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਸ਼ਾਇਦ ਉੱਥੇ ਜਿਹੜੇ ਆਲ ਦੁਆਲੇ ਦੇ ਵਿੱਚ ਸੀ, ਮੈਂ ਸੁਰੱਖਿਆ ਕਰਮੀਆਂ ਦੀ ਗੱਲ ਨਹੀਂ ਕਰਦਾ, ਹੋ ਸਕਦਾ ਉਰੇ ਪਰੇ ਹੋਏ ਹੁਣ, ਚਾਹ ਪੀਣ ਦਾ ਵੀ ਕੋਈ ਸਮਾਂ ਹੁੰਦਾ ਹੈ, ਕੋਈ ਨਾਸ਼ਤਾ ਕਰਨ ਦਾ ਕਿਸੇ ਤਰੀਕੇ ਦੇ ਨਾਲ ਇੱਧਰ ਉੱਧਰ ਹੋ ਜਾਂਦਾ, ਕੋਈ ਚਾਹ ਪਰੌਠਾ ਖਾਣ ਨੂੰ, ਪਰ ਉੱਥੇ ਜਿਹੜੇ ਆਮ ਲੋਕ ਸੀ ਉਹਨਾਂ ਦੇ ਵੀ ਸਮੇਂ ਦੇ ਵਿੱਚ ਇਹ ਚੀਜ਼ ਆਈ ਨਹੀਂ, ਕਿਉਂਕਿ ਇੱਕ ਦੋ
ਹੁਣ ਜਿਹੜੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਉਸ ਦੇ ਵਿੱਚ ਨਹੀਂ, ਆਮ ਤੌਰ ਤੇ ਵੀ ਤੁਰੇ ਫਿਰਦੇ ਨੇ।
ਕਿਉਂਕਿ ਆਮ ਲੋਕ ਆਮ ਤੌਰ ਦੇ ਉੱਪਰ ਤੁਰੇ ਫਿਰਦੇ ਨੇ।
ਇੱਕ ਸਾਡੇ ਸਮਾਜ ਦੀ ਇਹ ਵੀ ਤਰਾਸਦੀ ਹੈ। ਤੁਸੀਂ ਜੇਕਰ ਉਹ ਦੇਖੋਗੇ ਵੀਡੀਓ ਜਿਹੜੀ ਹੁਣ ਨਵੀਂ CCTV ਸਾਹਮਣੇ ਆਈ ਹੈ, ਉਸ ਦੇ ਵਿੱਚ ਦੇਖੋ ਤੁਸੀਂ, ਨੌਜਵਾਨ ਆਂਦਾ, ਬੜਾ ਕੰਫਰਟੇਬਲ ਹੋ ਕੇ ਆਂਦਾ, ਪਿੱਠ ਤੇ ਬੈਗ ਹੈ, ਆ ਕੇ ਪਹਿਲਾਂ ਤਾਂ ਬੈਗ ਲਾਂਦਾ, ਫਿਰ ਜਿੱਪ ਖੋਲ ਕੇ ਬੋਤਲ ਕੱਢਦਾ ਪੈਟਰੋਲ ਦੀ, ਪੈਟਰੋਲ ਛਿੜਕਦਾ, ਅੱਗ ਲਾਂਦਾ, ਫਿਰ ਹਥੌੜਾ ਕੱਢ ਕੇ ਉੱਤੇ ਚੜ੍ਹਦਾ ਮੂਰਤੀ ਦੇ, ਤੇ ਫਿਰ ਇੱਕ ਤੋਂ ਬਾਅਦ ਇੱਕ 8 ਵਾਰ ਕਰਦਾ।
ਹੂੰ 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 ਹੂੰ
ਇਹ ਸਭ ਦੇ ਦਰਮਿਆਨ ਤੁਸੀਂ ਨੋਟ ਕਰਿਓ, ਉੱਥੇ 16 ਤੋਂ 17 ਬੰਦੇ ਨੇ, ਮੈਂ ਗਿਣੇ ਨੇ ਪੂਰੇ ਇੱਕ ਇੱਕ ਕਰਕੇ, ਤੇ ਜਿਹਦੇ ਵਿੱਚੋਂ 10 ਤੋਂ 11 ਬੰਦੇ ਫੋਨ ਕੱਢ ਕੇ ਵੀਡੀਓ ਬਣਾਉਂਦੇ ਨੇ।
ਹੂੰ ਬਿਲਕੁਲ, ਇਹ ਤਰਾਸਦੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਕੁਝ ਹੀ ਸਮਾਂ ਪਹਿਲਾਂ, ਹਾਲਾਂਕਿ ਆਪਣੇ ਮੁੱਦੇ ਤੋਂ ਥੋੜ੍ਹੀ ਜਿਹੀ ਸਾਈਡ ਦੀ ਗੱਲ ਹੋ ਜਾਣੀ ਹੈ, ਪਰ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਸਰਦਾਰ ਬਜ਼ੁਰਗ ਦੇ ਵੱਲੋਂ ਦਵਾਈ ਜਿਹੜੀ ਉਹ ਪੀਤੀ ਗਈ ਤੇ ਬਾਅਦ ਦੇ ਵਿੱਚ ਮੌਤ ਵੀ ਉਹਨਾਂ ਦੀ ਹੋ ਗਈ। ਉੱਥੇ ਵੀ 3 3.5 ਮਿੰਟ ਕਿਸੇ ਦੇ ਵੱਲੋਂ ਵੀਡੀਓ ਹੀ ਬਣਾਈ ਗਈ, ਉਹਨੂੰ ਰੋਕਿਆ ਨਹੀਂ ਗਿਆ।
ਹੂੰ ਰੋਕਿਆ ਨਹੀਂ ਗਿਆ।
ਇਸੇ ਤਰੀਕੇ ਦੀ ਇਹ ਜਿਹੜੀ ਤਮਾਮ ਗਤੀਵਿਧੀ ਇੱਥੇ ਹੋਈ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈਰੀਟੇਜ ਸਟਰੀਟ ਦੇ ਉੱਪਰ, ਕਿ ਭਾਈ ਉਹ ਆਉਂਦਾ ਹੈ, ਉਸਦੇ ਵੱਲੋਂ ਚੰਗੇ ਤਰੀਕੇ ਦੇ ਨਾਲ ਉੱਥੇ ਆਇਆ ਜਾਂਦਾ ਹੈ, ਟੈਨਸ਼ਨ ਹੁੰਦਾ, ਬੈਗ ਪਾਇਆ ਹੁੰਦਾ, ਵਿੱਚ ਉਹਦੇ ਬੋਤਲ ਰੱਖੀ ਹੁੰਦੀ ਹੈ ਉਹਦੇ ਵੱਲੋਂ ਆ ਜਿਹੜੀ ਪੈਟਰੋਲ ਦੀ। ਤੇ ਇੱਥੋਂ ਇਹ ਵੀ ਸਮਝਣਾ ਬਣਦਾ ਕਿ ਉਹਦੇ ਵੱਲੋਂ ਤਿਆਰੀ ਨਾਲ ਆਇਆ ਗਿਆ ਸੀ, ਕਿਸੇ ਇਦਾਂ ਨਹੀਂ ਕਿ ਇੱਥੋਂ ਬੋਤਲ ਲੱਭੀ ਚੱਕ ਕੇ ਉਹਨੇ ਪੈਟਰੋਲ ਛਿੜਕ ਦਿੱਤਾ, ਇੱਥੋਂ ਉਹਨੂੰ ਬੈਗ ਲੱਭਾ, ਉੱਥੋਂ ਬੈਗ ਚੱਕ ਕੇ ਉਹਨੇ ਆਪਣੇ ਪਿੱਠੂ ਦੇ ਉੱਪਰ ਪਾ ਲਿਆ।
ਹੂੰ
ਇਹ ਸਾਰੀਆਂ ਚੀਜ਼ਾਂ ਸੋਚ ਵਿਚਾਰ ਦਾ ਵਿਸ਼ਾ ਨੇ।
ਹੂੰ
ਜ਼ਰੂਰ ਇਹ ਜਿਹੜੀ ਗਤੀਵਿਧੀ ਹੈ ਸੋਚੀ ਸਮਝੀ ਸਾਜ਼ਿਸ਼ ਹੈ। ਜਿਨ੍ਹਾਂ ਦੇ ਨਾਮ ਜੋੜੇ ਜਾ ਰਹੇ ਨੇ ਉਹਨਾਂ ਨੂੰ ਵੀ ਘੋਖ ਪੜਤਾਲ ਹੋਣੀ ਚਾਹੀਦੀ ਹੈ। ਜਿਹੜੇ ਲੋਕ ਉੱਥੇ ਮੌਜੂਦ ਸੀ, ਜਿਨ੍ਹਾਂ ਲੋਕਾਂ ਦੇ ਵੱਲੋਂ ਫੜਿਆ ਗਿਆ, ਕੀ ਉਸ ਦੇ ਵੱਲੋਂ ਮੂਰਤੀ ਦੇ ਉੱਪਰ ਵਾਰ ਕਰਨ ਤੋਂ ਬਾਅਦ ਬੋਲਿਆ ਗਿਆ, ਉਹਨਾਂ ਦੀ ਵੀ ਘੋਖ ਪੜਤਾਲ ਹੋਣੀ ਚਾਹੀਦੀ ਹੈ।
ਹੂੰ
ਨਾਲ ਦੀ ਨਾਲ ਸਥਿਤੀਆਂ ਸਪਸ਼ਟ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਗੱਲ ਹੁਣ ਕੱਲੀ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਦੇ ਬੁੱਤ ਦੇ ਉੱਪਰ ਵਾਰ ਕਰਨ ਦੀ ਨਹੀਂ, ਪੰਜਾਬ ਦੀ ਵੀ ਮਰਿਆਦਾ ਦੀ ਗੱਲ ਹੈ।
ਹੂੰ
ਪੰਜਾਬ ਸੂਬਾ ਸਾਡਾ ਜਿਹੜਾ ਹੈ ਬਾਰਡਰ ਸਟੇਟ ਹੈ, ਤੇ ਇਸ ਤਰੀਕੇ ਦੇ ਨਾਲ ਪੰਜਾਬ ਦੀ ਸੁਰੱਖਿਆ ਦੇ ਉੱਪਰ ਵੱਡਾ ਸਵਾਲ ਚੁੱਕਿਆ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਮੰਦਭਾਗਾ ਹੈ। ਨਾਲ ਦੀ ਨਾਲ ਇਹ ਘਟਨਾ ਮੰਦਭਾਗੀ ਹੈ। ਨਾਲ ਦੀ ਨਾਲ ਜਿਸ ਤਰੀਕੇ ਲੋਕਾਂ ਦੇ ਵੱਲੋਂ ਉੱਥੇ ਸਿਰਫ ਵੀਡੀਓ ਬਣਾਈ ਗਈ, ਉਹਨੂੰ ਚੜ੍ਹਨ ਤੋਂ ਰੋਕਿਆ ਨਹੀਂ ਗਿਆ ਜਾਂ ਫਿਰ ਲੋਕ ਸਮਝਣ ਦੇ ਵਿੱਚ ਸਫਲ ਨਹੀਂ ਹੋਏ। ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਕਿੱਟ ਦੇ ਵਿੱਚੋਂ ਕੱਢ ਕੇ, ਬੈਗ ਦੇ ਵਿੱਚੋਂ ਕੱਢ ਕੇ ਇਹਦੇ ਵੱਲੋਂ ਹਾਰ ਪਾਇਆ ਜਾਣਾ, ਜਾਂ ਫਿਰ ਕਿਸੇ ਤਰੀਕੇ ਦੇ ਨਾਲ ਆਦਰ ਸਤਿਕਾਰ ਦੇ ਰੂਪ ਦੇ ਵਿੱਚ ਉਸ ਦੇ ਵੱਲੋਂ ਉੱਪਰ ਚੜ੍ਹਿਆ ਜਾ ਰਿਹਾ, ਸਫਾਈ ਕਰਨ ਦੇ ਲਈ ਚੜ੍ਹਿਆ ਜਾ ਰਿਹਾ, ਪਰ ਉੱਥੇ ਗੱਲ ਹੀ ਕੋਈ ਹੋਰ ਹੋ ਗਈ, ਗੱਲ ਹੀ ਕਿਸੇ ਹੋਰ ਪਾਸੇ ਨੂੰ ਚਲੇ ਗਈ। ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਇਸ ਵਕਤ ਜ਼ਰੂਰ ਵੱਡਾ ਭੰਬਲ ਭੂਸਾ ਪੰਜਾਬ ਦੇ ਵਿੱਚ, ਪੰਜਾਬ ਦੀ ਸੁਰੱਖਿਆ ਪ੍ਰਣਾਲੀ ਦੇ ਵਿੱਚ, ਪੰਜਾਬ ਦੇ ਉਹਨਾਂ ਲੋਕਾਂ ਦੇ ਵਿੱਚ ਬਣਿਆ ਹੋਇਆ ਜਿਨ੍ਹਾਂ ਦੇ ਵੱਲੋਂ ਇਹ ਚੀਜ਼ ਸੋਚੀ ਵਿਚਾਰੀ ਜਾ ਰਹੀ ਹੈ ਕਿ ਭਾਈ ਕੌਣ ਸੀ, ਦੁਬਈ ਤੋਂ ਆਇਆ ਤਾਂ ਕਿਹਦੇ ਨਾਲ ਕਨੈਕਸ਼ਨ ਨੇ, ਸਿਰ ਦੇ ਉੱਪਰ ਪਰਨਾ ਬੰਨਿਆ ਤਾਂ ਕਿਹਦੇ ਨਾਲ ਕਨੈਕਸ਼ਨ ਨੇ, ਜੇਕਰ ਇਹਦੇ ਵੱਲੋਂ ਪਹਿਲਾਂ ਸਿੱਖੀ ਸਰੂਪ ਦੇ ਵਿੱਚ ਨਹੀਂ ਸੀ, ਹੁਣ ਇਹ ਦਸਤਾਰਧਾਰੀ ਹੋਇਆ ਤਾਂ ਕਿਹਦੇ ਨਾਲ ਕਨੈਕਸ਼ਨ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜਿਨ੍ਹਾਂ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ ਉਹਨਾਂ ਦੀ ਵੀ ਜਾਂਚ ਪੜਤਾਲ ਹੋਵੇ, ਜਿਨ੍ਹਾਂ ਦੇ ਬਾਰੇ ਕਹੀਆਂ ਜਾ ਰਹੀਆਂ ਨੇ ਉਹਨਾਂ ਦੀ ਜਾਂਚ ਪੜਤਾਲ ਵੀ ਹੋਵੇ, ਤੇ ਜਿਹੜੇ ਆਲ ਦੁਆਲ ਮੂਰਤੀ ਦੇ ਲੋਕ ਖੜੇ ਸੀ CCTV ਕੈਮਰੇ ਖੰਗਾਲਣ ਦੀ ਗੱਲ ਹੋਵੇ। ਹਾਲਾਂਕਿ ਸਾਡੀ ਪੰਜਾਬ ਪੁਲਿਸ ਦੇ ਵੱਲੋਂ ਉੱਥੇ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾਣੀਆਂ ਸ਼ੁਰੂ ਵੀ ਕਰ ਦਿੱਤੀਆਂ ਗਈਆਂ ਨੇ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਕਹਿੰਦੇ ਕਿ ਸਫਲਤਾ ਵਾਲੇ ਪਾਸੇ ਨੂੰ ਵੀ ਭੱਜੇ ਫਿਰਦੇ ਨੇ, ਪਰ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਣਗੀਆਂ। ਪਰ ਇਹ ਘਟਨਾ ਬਹੁਤ ਮੰਦਭਾਗੀ ਹੈ ਤੇ ਇਸ ਘਟਨਾ ਦੇ ਨਾਲ ਜਿੰਨੇ ਸਰਕਮਸਟੈਂਸਸ ਬਣੇ ਹੋਏ ਨੇ, ਜਿੰਨੇ ਮਾਹੌਲ ਜਿਹੜੇ ਹਾਂ ਪੱਖੀ ਨਾ ਪੱਖੀ ਬਣ ਰਹੇ ਨੇ ਜਾਂ ਫਿਰ ਸਿਆਸੀਕਰਨ ਇਸ ਮੁੱਦੇ ਦਾ ਹੋ ਰਿਹਾ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫਰਕ ਪੰਜਾਬ ਤੇ ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਕੀਤੇ ਜਾਂਦੇ ਮਾਣ ਸਤਿਕਾਰ ਦੇ ਉੱਪਰ ਵੀ ਬਹੁਤ ਵੱਡਾ ਫਰਕ ਤੇ ਸਵਾਲ ਖੜਾ ਕਰ ਰਿਹਾ।
ਜੀ, ਤੁਸੀਂ ਤਿੰਨ ਚਾਰ ਮੰਦਭਾਗੀਆਂ ਗੱਲਾਂ ਤਾਂ ਗਿਣਾਤੀਆਂ, ਇੱਕ ਮੈਂ ਮੰਦਭਾਗੀ ਗੱਲ ਹੋਰ ਵੀ ਨਾਲ ਨਾਲ ਜੋੜਦਾ ਤੁਹਾਡੇ। ਦੇਖੋ, ਜਿਨ੍ਹਾਂ ਨੇ ਤਾਂ ਪਹਿਲਾਂ ਇਹ ਗੱਲ ਕਹੀ ਕਿ ਅੰਬੇਦਕਰ ਅੰਬੇਦਕਰ ਇਹਨਾਂ ਦਾ ਨਾਮ ਲੈਣ ਤੋਂ ਜ਼ਿਆਦਾ ਜੇਕਰ ਤੁਸੀਂ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਮਿਲ ਜਾਣਾ ਸੀ, ਮੋਕਸ਼ ਮਿਲ ਜਾਣਾ ਸੀ, ਮੁਕਤੀ ਮਿਲ ਜਾਣੀ ਸੀ।
ਸਵਰਗ ਮਿਲ ਜਾਣਾ ਸੀ, ਮੁਕਤੀ ਮਿਲ ਜਾਣੀ। ਹਾਂ।
ਸੋ ਮੰਦਭਾਗੀ ਗੱਲ ਤਾਂ ਇਹ ਵੀ ਹੈ।
ਹੂੰ
ਤੇ ਦੂਸਰੀ ਗੱਲ, ਜਿਹੜੇ ਜਾ ਕੇ ਉੱਥੇ ਮੂਰਤੀਆਂ ਧੋਂਦੇ ਨੇ ਜਾਂ ਫਿਰ ਅੱਜ ਜਾ ਕੇ ਉੱਥੇ ਹੱਥ ਜੋੜ ਕੇ ਅੱਖਾਂ 'ਚ ਹੰਝੂ ਭਰ ਕੇ ਇਹ ਕਹਿ ਦਿੰਦੇ ਨੇ ਕਿ ਬਾਬਾ ਸਾਹਿਬ ਤੁਹਾਡੇ ਨਾਲ ਬਹੁਤ ਗਲਤ ਹੋਇਆ, ਫਿਰ ਦੋ ਚਾਰ ਨਾਰੇ ਛੱਡ ਦਿੰਦੇ ਨੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹੂੰ
ਤੇ ਵੱਡਾ ਸਵਾਲ ਤਾਂ ਉਹਨਾਂ ਸਿਆਸੀ ਧਿਰਾਂ ਲਈ ਵੀ ਹੈ ਕਿ ਤੁਸੀਂ ਪਹਿਰਾ ਦੇ ਰਹੇ ਹੋ?
ਹੂੰ ਹੂੰ
ਜੇ ਦੇ ਰਹੇ ਹੋ ਤਾਂ ਫਿਰ ਮੈਨੂੰ ਲੱਗਦਾ ਇਹ ਘਟਨਾ ਵਾਪਰਨੀ ਨਹੀਂ ਸੀ ਚਾਹੀਦੀ।
ਬਿਲਕੁਲ।
ਜੇ ਦੇ ਰਹੇ ਹੋ ਤਾਂ ਫਿਰ ਚਲੋ, ਹੁਣ ਦੇ ਰਹੇ ਹੈ ਕਿ ਨਹੀਂ ਦੇ ਰਹੇ ਸੋਚ ਤੇ ਪਹਿਰਾ, ਇਹ ਵੱਖ ਦੀਆਂ ਗੱਲਾਂ ਨੇ। ਪਰ ਇੱਥੇ ਇਹ ਵੀ ਹੈ ਕਿ ਵੱਡਾ ਸਵਾਲ ਇਹ ਵੀ ਨਾਲ ਖੜਾ ਹੁੰਦਾ ਕਿ ਅਜਿਹੀਆਂ ਘਟਨਾਵਾਂ ਦਾ ਤੇ ਪਿੱਛੇ ਉਹਦਾ ਸਿਆਸੀਕਰਨ ਹੋਣਾ, ਇਹ ਵੀ ਵੱਡਾ ਸਵਾਲ ਜਿਹੜਾ ਉਹ ਪੈਦਾ ਕਰ ਜਾਂਦਾ ਹੈ ਕਿ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ ਹੈ।
ਹੂੰ
ਖਾਸ ਕਰਕੇ ਪੰਜਾਬ ਦੀ ਮੈਂ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ।
ਹੂੰ
ਹਮੇਸ਼ਾ ਅਸੀਂ ਇਹ ਘਟਨਾਵਾਂ ਪੰਜਾਬ ਤੋਂ ਬਾਹਰ ਦੇਖਦੇ ਸੀਗੇ। ਤੁਹਾਨੂੰ ਯਾਦ ਹੋਏਗਾ ਸੁਖਬੀਰ, ਜਦੋਂ ਯੂਪੀ ਦੇ ਵਿੱਚ, ਦੇਖੋ ਯੂਪੀ ਦੇ ਵਿੱਚ ਇਹ ਚੀਜ਼ ਜਦੋਂ ਵਾਪਰੀ ਸੀਗੀ ਕਿ ਉੱਥੇ ਹਾਥੀ ਬਣਾਏ ਗਏ ਸੀਗੇ, ਮਮਤਾ ਉਹਨਾਂ ਨੇ ਬਣਾਏ ਸੀਗੇ, ਮਾਇਆਵਤੀ ਉਹਨਾਂ ਨੇ ਬਣਾਏ ਸੀਗੇ, ਤੇ ਉਹ ਤੋੜਤੇ ਗਏ।
ਹੂੰ ਹੂੰ
ਫਿਰ ਉੱਥੇ ਜਿਹੜਾ BSP ਦੇ ਉਹ ਸੀਗੇ ਕਨਵੀਨਰ ਸੀਗੇ, ਕੌਮੀ ਕਨਵੀਨਰ, ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ।
ਹੂੰ
ਸੋ ਇਸ ਤਰੀਕੇ ਦੀਆਂ ਖਬਰਾਂ ਅਸੀਂ ਸੁਣਦੇ ਸੀਗੇ, ਪਰ ਇਹ ਖਬਰ ਹਾਂ ਜਦੋਂ ਅਣਸੁਖਾਵੀਆਂ, ਤੇ ਜਦੋਂ ਇਹ ਕਾਰਵਾਈਆਂ ਦੀ ਸੇਕ ਪੰਜਾਬ ਤੱਕ ਪਹੁੰਚਦਾ ਜਾਂ ਫਿਰ ਪੰਜਾਬ ਧੁਰਾ ਬਣਦਾ ਇਹ ਸਭ ਚੀਜ਼ਾਂ ਦਾ, ਫਿਰ ਵੱਡਾ ਸਵਾਲ ਉੱਠਣਾ ਲਾਜ਼ਮੀ ਹੋ ਜਾਂਦਾ ਹੈ।
ਬਹੁਤ ਸਾਰੀਆਂ ਕਾਰਵਾਈਆਂ ਇਦਾਂ ਦੀਆਂ ਹੋਈਆਂ ਅਣਸੁਖਾਵੀਆਂ। ਹੂੰ
ਪਰ ਕਿਤੇ ਨਾ ਕਿਤੇ ਸੁਖਬੀਰ, ਇੱਕ ਛੋਟਾ ਜਿਹਾ ਰਿਐਕਸ਼ਨ ਇਸ ਗੱਲ ਤੇ ਵੀ ਦੇ ਦਿਓ, ਦਰਸ਼ਕਾਂ ਨੂੰ ਵੀ ਕਹੂੰਗਾ ਕਿ ਜਲਦੀ ਜਲਦੀ ਤੁਸੀਂ ਵੀ ਆਪਣੇ ਰਿਐਕਸ਼ਨ ਇਸ ਗੱਲ ਤੇ ਦੇ ਦਿਓ ਕਿ ਇਹ ਵੀ ਇੱਕ ਕਾਰਨ ਇੱਥੇ ਬਣ ਸਕਦਾ ਹੈ ਸੁਖਬੀਰ, ਜਿੰਨਾ ਕੁ ਮੈਨੂੰ ਲੱਗਦਾ ਜਾਂ ਜਿੰਨੀ ਕੁ ਮੇਰੀ ਸੋਚ ਸਮਝ ਹੈ, ਕਿ ਪਹਿਲਾਂ ਪੰਜਾਬ ਦੇਸ਼ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ ਧਰਮ ਦੇ ਨਾਂ ਤੇ ਮੰਗੀਆਂ ਜਾਂਦੀਆਂ ਸੀ, ਵੀ ਹਿੰਦੂ ਨੂੰ ਸਿੱਖ ਨਾਲ ਲੜਾ ਦਿਓ, ਸਿੱਖ ਨੂੰ ਹਿੰਦੂ ਨਾਲ ਲੜਾ ਦਿਓ, ਫਿਰ ਮੁਸਲਮਾਨਾਂ ਨਾਲ ਲੜਾ ਦਿਓ, ਘੱਟ ਗਿਣਤੀਆਂ ਦੇ ਖਿਲਾਫ ਕਰ ਦਿਓ।
ਹੂੰ ਹੂੰ ਹਾਂ। ਹੂੰ
ਪਰ ਹੁਣ ਇਹ ਮਸਲਾ ਘੁੰਮ ਕੇ ਜਿਹੜਾ ਉਹ ਜਾਤਾਂ ਤੇ ਆ ਗਿਆ। ਮੈਂ ਖਾਸ ਕਰਕੇ ਪੰਜਾਬ ਦੀ ਗੱਲ ਕਰ ਲੈਂਦਾ।
ਹੂੰ ਮੈਂ ਬਿਲਕੁਲ ਇੱਥੇ ਕੁਝ ਕੁ ਸ਼ਬਦਾਂ ਦੇ ਵਿੱਚ ਗੱਲ ਨੂੰ ਨਿਬੇੜਨ ਦੀ ਕੋਸ਼ਿਸ਼ ਕਰੂੰਗਾ। ਇਹ ਇੱਥੇ ਗੱਲ ਇਹ ਹੈ ਕਿ ਭਾਰਤ ਦੀ ਤਰਾਸਦੀ ਹੈ, ਪੰਜਾਬ ਦੀ ਤਰਾਸਦੀ ਹੈ। ਪੰਜਾਬ ਮੈਂ ਤਾਂ ਕਰਕੇ ਸ਼ਬਦ ਜੋੜ ਰਿਹਾ ਕਿਉਂਕਿ ਅਸੀਂ ਪੰਜਾਬ ਦੇ ਬਾਸ਼ਿੰਦੇ ਹਾਂ ਤੇ ਪੰਜਾਬ ਦੀ ਗੱਲ ਕਰਨੀ ਬਣਦੀ ਹੈ।
ਹਾਂ, ਕਿਉਂਕਿ ਪੰਜਾਬ 'ਚ ਮੁੱਦੇ ਬਣਨ ਲੱਗ ਗਏ ਕਿ ਅਸੀਂ ਦਲਿਤ ਸੀਐਮ ਦੇ ਦਾਂਗੇ, ਅਸੀਂ ਦਲਿਤ ਉਪ ਮੁੱਖ ਮੰਤਰੀ ਲਾ ਦਾਂਗੇ, ਅਸੀਂ ਦਲਿਤਾਂ ਨੂੰ ਜਿਹੜਾ ਉਹਨਾਂ ਨੂੰ ਬਾਹਰ ਕੱਢਾਂਗੇ ਗਰੀਬੀ ਚੋਂ, ਉਹਨਾਂ ਨੂੰ ਉਹਨਾਂ ਦੇ ਹੱਕ ਦੇਵਾਂਗੇ।
ਹੂੰ
ਸੋ ਜਦੋਂ ਇਹ ਗੱਲਾਂ ਆ ਜਾਂਦੀਆਂ ਨੇ, ਫਿਰ ਮੈਨੂੰ ਲੱਗਦਾ ਇਹ ਕੋਝੀਆਂ ਸ਼ਰਾਰਤਾਂ ਵੀ ਜਿਹੜੇ ਨੇ ਕੁਛ ਅਨਸਰ ਉਹ ਕਰ ਜਾਂਦੇ ਨੇ।
ਧਰਮ ਬਚਾਉਣ ਦੇ ਲਈ ਨਾ ਹਥੌੜੇ ਸਾਨੂੰ, ਕਿਰਪਾਨਾਂ ਜਾਂ ਫਿਰ ਰੋੜੇ ਸਾਨੂੰ ਕੋਈ ਫੜਾ ਸਕਦਾ, ਪਰ ਸਾਡੀ ਹਾਲਤਾਂ ਤੇ ਹਾਲਾਤ ਸੁਧਾਰਨ ਦੇ ਲਈ, ਹਾਲਤਾਂ ਤੇ ਹਾਲਾਤਾਂ ਦੇ ਨਾਲ ਲੜਨ ਦੇ ਲਈ ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਨਾ ਤਾਂ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ। ਸਾਡੇ ਪੰਜਾਬ ਦੇ ਨੌਜਵਾਨ, ਸਾਡੇ ਭਾਰਤ ਦੇ ਨੌਜਵਾਨ ਜਿਹੜੇ ਨੇ, ਅਜੇ ਵੀ ਉਸੇ ਲਾਰਿਆਂ ਦੇ ਵਿੱਚ ਬੈਠੇ ਨੇ ਕਿ ਸਾਨੂੰ 2 ਕਰੋੜ ਨੌਕਰੀ ਦਿੱਤੀ ਜਾਣੀ ਹੈ। ਸੋ ਇਹ ਤਰਾਸਦੀ ਹੈ, ਇਹ ਕਦੇ ਵੀ ਰੁਕ ਨਹੀਂ ਸਕਦੀ, ਕਿਸੇ ਵੀ ਤਰੀਕੇ ਦੇ ਨਾਲ ਰੁਕ ਨਹੀਂ ਸਕਦੀ। ਰੁਕ ਤਾਂ ਨਹੀਂ ਸਕਦੀ ਕਿਉਂਕਿ ਕਿਤੇ ਨਾ ਕਿਤੇ ਜ਼ਹਿਨੀਅਤ ਪੱਖੋਂ ਅਸੀਂ ਵੀ ਓਨੇ ਮਜ਼ਬੂਤ ਨਹੀਂ ਜਿੰਨੇ ਹੋਣਾ ਚਾਹੀਦਾ। ਪਰ ਇਸ ਵਕਤ ਇਸ ਮਸਲੇ ਦੇ ਨਾਲ ਜੁੜੀਆਂ ਹੋਈਆਂ ਭਾਵਨਾਵਾਂ ਜਿਹੜੀਆਂ ਨੇ, ਉਹਨਾਂ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਹਾਂ, ਪਰ ਕਦਰ ਕਰਨ ਦੇ ਨਾਲ ਨਾਲ ਇਹਦੀਆਂ ਕਦਰਾਂ ਕੀਮਤਾਂ ਵੀ ਸਮਝਣੀਆਂ ਪੈਣਗੀਆਂ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਿਰਫ ਸਾਨੂੰ ਪੜ੍ਹੋ, ਜੁੜੋ, ਸੰਘਰਸ਼ ਕਰੋ ਨਹੀਂ ਕਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਤੁਹਾਡੇ ਵੱਲੋਂ ਫਲਸਫੇ ਅਜਿਹੇ ਅਪਣਾਏ ਜਾਣ ਜਿਹਦੇ ਨਾਲ ਇਹ ਨਿੱਕੀਆਂ ਮੋਟੀਆਂ ਜਾਂ ਫਿਰ ਇੱਕ ਦੂਸਰੇ ਦੇ ਉੱਪਰ ਟੰਗ ਖਿੱਚਣ ਵਾਲੀਆਂ ਗੱਲਾਂ ਜਿਹੜੀਆਂ ਨੇ, ਇਹਦੇ ਉੱਪਰ ਧਿਆਨ ਘੱਟ ਦਿੱਤਾ ਜਾਵੇ ਤੇ ਫਲਸਫਿਆਂ ਦੇ ਉੱਪਰ ਜ਼ਿਆਦਾ ਰਿਹਾ ਜਾਵੇ। ਪਰ ਇਸ ਵਕਤ ਜਿਹੜੀਆਂ ਸਥਿਤੀਆਂ ਪੰਜਾਬ ਨੂੰ ਲੈ ਕੇ ਖਾਸ ਕਰ ਪੈਦਾ ਹੋਈਆਂ ਹੋਈਆਂ ਨੇ, ਇਹਨਾਂ ਦੇ ਨਾਲ ਪੰਜਾਬ ਵੀ ਦੁਚਿੱਤੀ ਦੇ ਵਿੱਚ ਹੈ ਤੇ ਤਮਾਮ ਉਹ ਦੁਚਿੱਤੀ ਦੇ ਵਿੱਚ ਨੇ ਲੋਕ ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਭਲੇ ਦੇ ਲਈ, ਭਾਰਤ ਦੇ ਭਲੇ ਦੇ ਲਈ, ਸੁਹਿਰਦਗੀ ਦੇ ਲਈ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਨਾ ਕੀਤੀ ਜਾਂਦੀ ਹੈ। ਇਸ ਵਕਤ ਸਥਿਤੀਆਂ ਜਿਹੜੀਆਂ ਨੇ ਬਹੁਤ ਗੁੰਝਲਦਾਰ, ਬਹੁਤ ਮੁਸ਼ਕਲ ਤੇ ਬਹੁਤ ਅਟਕਲਾਂ ਭਰੀਆਂ ਬਣੀਆਂ ਹੋਈਆਂ ਨੇ, ਜਿਹਦੇ ਨਾਲ ਪੰਜਾਬ ਤੇ ਭਾਰਤ ਦੀ ਸੁਰੱਖਿਆ ਜਾਂ ਫਿਰ ਪੰਜਾਬ ਤੇ ਭਾਰਤ ਦੇ ਵਿੱਚ ਲੋਕਾਂ ਦੇ ਵੱਲੋਂ ਕਿੰਨਾ ਕੁ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸਤਿਕਾਰ ਦੇ ਵਿੱਚ ਆਪਣਾ ਅਦਬ ਪੇਸ਼ ਕੀਤਾ ਜਾਂਦਾ, ਉਹਦੇ ਉੱਪਰ ਬਹੁਤ ਵੱਡਾ ਫਰਕ ਤੇ ਬਹੁਤ ਵੱਡਾ ਸਵਾਲ ਬਣਿਆ ਪਿਆ ਜੀ।
ਜੀ ਬਿਲਕੁਲ, ਸੋ ਫਰਕ ਤਾਂ ਪੈ ਗਿਆ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ 2 ਕਰੋੜ ਲੋਕ ਆਪਣੀਆਂ ਨੌਕਰੀਆਂ ਉਡੀਕਦੇ ਨੇ, ਮੈਂ ਵੀ ਕਿੰਨੇ ਸਾਲ ਹੋ ਗਏ ਮੈਂ ਵੀ 3 ਲੱਖ ਰੁਪਈਆ ਉਡੀਕ ਰਿਹਾ। ਚਲੋ ਇਹ ਸਭ ਗੱਲ ਤਾਂ ਰਹੀ ਵੱਖਰੀ, ਪਰ ਆਹ ਸਾਰੇ ਮੁੱਦੇ ਦੇ ਨਾਲ ਜੋ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰਿਆ, ਇਸ ਦੇ ਨਾਲ ਫਰਕ ਤਾਂ ਪੈ ਗਿਆ। ਫਰਕ ਤਾਂ ਸਿਆਸੀ ਪਾਰਟੀਆਂ ਨੂੰ ਪਿਆ ਤੇ ਲੋਕਾਂ ਨੂੰ ਪਿਆ, ਕਿਉਂਕਿ ਸਿਆਸੀ ਪਾਰਟੀਆਂ ਨੂੰ ਮੁੱਦਾ ਮਿਲ ਗਿਆ ਨਵਾਂ, ਜਿਸ ਦੇ ਉੱਤੇ ਉਹ ਆਪਣੀ ਸਿਆਸੀ ਰੋਟੀਆਂ ਚੰਗੀ ਤਰ੍ਹਾਂ ਸੇਕ ਰਹੇ ਨੇ ਤੇ ਨਾਲ ਦੀ ਨਾਲ ਸਿਆਸੀ ਨੂੰ ਲੈ ਕੇ ਇੱਕ ਦੂਸਰੀਆਂ ਪਾਰਟੀਆਂ ਨੂੰ ਘੇਰਨ ਦੀਆਂ ਕਵਾਇਤਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਚੱਲ ਪਈਆਂ ਨੇ। ਤੇ ਨਾਲ ਦੀ ਨਾਲ ਜਿਹੜਾ ਲੋਕਾਂ ਨੂੰ ਵੀ ਫਰਕ ਪੈ ਗਿਆ, ਕਿਉਂਕਿ ਲੋਕਾਂ ਨੂੰ ਇਸ ਤਰੀਕੇ ਨਾਲ ਫਰਕ ਪੈ ਗਿਆ ਕਿਉਂਕਿ ਹੁਣ ਪੰਜਾਬ ਦੇ ਵਿੱਚ ਦਲਿਤ ਭਾਈਚਾਰਾ ਸੜਕਾਂ ਦੇ ਉੱਤੇ ਹੈ ਤੇ ਦਲਿਤ ਭਾਈਚਾਰੇ ਦਾ ਸਾਥ ਦੇਣ ਦੇ ਲਈ ਹੁਣ ਪੂਰਾ ਪੰਜਾਬ ਵੀ ਸੜਕਾਂ ਦੇ ਉੱਤੇ ਉਤਰ ਰਿਹਾ ਹੈ। ਬਹੁਤ ਦਿਨਾਂ ਤੋਂ ਪੰਜਾਬ ਦੇ ਵਿੱਚ ਪੂਰਨ ਤੌਰ ਦੇ ਉੱਤੇ ਕਈ ਜ਼ਿਲ੍ਹੇ ਜਿਹੜੇ ਨੇ ਉਹ ਪੂਰਨ ਤੌਰ ਦੇ ਉੱਤੇ ਬੰਦ ਦੇਖਣ ਨੂੰ ਜਿਹੜੇ ਨੇ ਉਹ ਮਿਲ ਰਹੇ ਨੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕਿਸੇ ਖਾਸ ਮੁੱਦੇ ਦੇ ਨਾਲ, ਕਰਾਂਗੇ ਉਸ ਤੇ ਵਿਚਾਰ ਚਰਚਾ। ਤਦ ਤੱਕ ਦੇ ਲਈ ਮੈਨੂੰ ਤੇ ਮੇਰੇ ਸਹਿਯੋਗੀ ਸੁਖਬੀਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Hamdard tv. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।